ਗਾਇਜ਼, ਇੱਧਰ ਆਪਾਂ ਦਮੂ ਦੀ ਡਿਊਟੀ ਲਾਈ ਹੈ ਕਿ ਤੁਸੀਂ ਗੇਟ ਸਾਫ਼ ਕਰੋ। ਦਮਨ ਨੇ ਤੇ ਗੇਟ ਚਮਕਾਤਾ। ਦਮਨ, Very good.
ਉਹ ਤਾਂ ਹੈ ਨਹੀਂ, ਸਹੀ ਹੈ।
ਪੁੱਛ ਲਓ, ਕਹੋ ਕਿ ਕੱਲ ਨੂੰ ਲੈ ਜਿਓ ਫੜ ਕੇ, ਨਾਲੇ ਕੱਲ ਨੂੰ ਆਉਣ ਨੂੰ ਕਹਿ ਦਿਓ, ਆਉਣ ਨੂੰ ਕਹਿ ਦਿਓ ਕੱਲ ਨੂੰ। ਇੱਧਰ ਸਾਡੇ ਬਬਲੂ ਹੁਰੀ ਲੱਗੇ ਪਏ ਨੇ ਪੂਰੇ ਜ਼ੋਰਾਂ ਤੇ। ਅੰਦਰ ਸਾਡੇ ਲੱਕੜ ਦਾ ਕੰਮ ਚੱਲ ਰਿਹਾ। ਇੱਧਰ ਸਾਡਾ ਦਮੂ ਵੀ ਲੱਗਾ ਪਿਆ, ਬਬਲੂ ਦੀ ਭੈਣ ਵੀ ਲੱਗੀ ਪਈ ਹੈ ਨਾਲ ਹੀ। ਬਬਲੂ ਕੀ ਭੈਣ, ਕਿਆ ਕਹਿਣਾ ਚਾਹੋਗੇ? ਗੇਟ ਸਾਫ਼ ਹੋ ਰਿਹਾ? ਹੂੰ, ਚੰਗੀ ਤਰ੍ਹਾਂ ਕਰਨਾ, ਤੇਰੀ ਡਿਊਟੀ ਲਾਈ ਮੈਂ। ਆ ਵੀ ਖੋਲਦੀ ਆ, ਇਹ ਵੀ ਕਰਨਾ। ਨਹੀਂ ਨਹੀਂ, ਕਿਉਂ ਨਹੀਂ? ਇਹ ਚ ਇਹਨਾਂ ਨੇ ਕੱਲ ਦੇਲੀ ਜੀ ਨੂੰ ਉਹ ਲਾਇਆ ਸੀ ਨਾ ਸੀਮਟ। ਹਾਂਜੀ, ਸੌ ਦਿੱਤਾ।
ਪੈਸੇ ਨਹੀਂ ਹੁੰਦਾ ਇਹ ਭੱਜ।
ਹੋਰ ਜੇਬਾਂ ਖਾਲੀਆਂ, ਦੱਸ। ਅਗਲਾ ਪੈਸਾ ਮੰਗਦਾ, ਕਢਾ ਲਿਆ। ਉਹ ਮਿਸਤਰੀ ਦੇ ਪੈਸੇ ਦੇਣੇ ਨੇ।
ਮੈਂ ਕਹਿੰਦਾ ਲੱਖ ਡੇਢ ਲੱਖ ਰੁਪਏ ਰੱਖੋ।
ਕੈਸ਼ ਮੈਂ ਕਿੰਨਾ ਰੱਖਿਆ ਸੀ? ਹੱਸਦੇ ਹੋ, ਕਿੰਨਾ ਰੱਖਿਆ? ਸਾਰਾ ਲੱਗ ਗਿਆ ਸੱਠ ਸੱਤਰ ਹਜ਼ਾਰ। ਚਾਰ ਦਿਨਾਂ ਚ ਐਂ ਗਿਆ, ਐ ਚੁਟਕੀ ਮਾਰ ਮਾਰ ਕੇ, ਦੇ ਤੇਰੇ ਦੀ, ਲੈ ਤੇਰੇ ਦੀ।
ਤਾਂ ਇਹਦਾ ਰੱਖਣ ਨੂੰ ਦਿਲ ਨਹੀਂ ਕਰਦਾ।
ਆ ਦੇ, ਉਹ ਤਾਂ ਦੇਣੇ ਹੀ ਨੇ, ਚਾਹੇ ਰੱਖਣ ਨੂੰ ਨਹੀਂ ਦਿਲ ਕਰਦਾ, ਜਿਹਦੇ ਦੇਣੇ ਉਹ ਤਾਂ।
ਤਾਂ ਤਾਂ ਉਨੇ ਹੀ ਜਾਣੇ ਨੇ ਜਿੰਨੇ ਜਾਣੇ ਨੇ।
ਲਓ ਸਾਫ਼ ਕਰੋ ਤਾਂ ਡਿਊਟੀ ਲਾਈ ਦਮੂ ਨੇ ਤਾਂ ਕਰਤੀ ਆਪਣੀ। ਦੇਖਿਆ ਕਿੰਨਾ ਸਾਫ਼ ਹੋ ਗਿਆ? ਇਧਰੋਂ ਰਹਿ ਗਿਆ। ਸਾਡੀ ਗੱਡੀ ਨੂੰ ਪਤਾ ਨਹੀਂ ਕੀ ਹੋ ਗਿਆ, ਸਵੇਰ ਦੀ ਖੜੀ ਸੀ, ਇਹ ਹੁਣ ਸਟਾਰਟ ਹੀ ਨਹੀਂ ਹੋ ਰਹੀ। ਵਿੱਚ ਬਹਿ ਜਾ, ਨਹੀਂ ਤੇ ਵਿੱਚ ਬਹਿ ਜਾ, ਧੱਕਾ ਮਾਰ ਕੇ ਅੰਦਰ ਕਰ ਦੋ ਬਸ, ਵਿੱਚ ਬਹਿ ਜਾ।
ਠੀਕ ਹੈ, ਜ਼ਿਆਦਾ ਨਾ ਕਰੀ, ਬਸ ਮਾੜਾ ਮੋਟਾ ਹੀ ਕਰੀ।
ਫਿਰ ਸਿੱਧੀ ਰੱਖਿਓ ਦਮੂ ਗੱਡੀ ਪੁੱਤ, ਬਾਹਲਾ ਟੇਢਾ ਮੇਢਾ ਨਾ ਕਰਿਓ।
ਚਲੋ ਬਈ।
ਚਲੋ ਬਾਈ, ਲਾਓ ਜ਼ੋਰ।
ਯਾਰ, ਅੱਗੇ ਉਹ ਰੁੜੂਗੀ, ਇਹਨੂੰ ਕਿ ਬ੍ਰੇਕ ਦੇ ਪੈਰ ਰੱਖੀ।
ਉਧਰ ਨੂੰ ਉਧਰ ਨੂੰ ਮੂੰਹ ਮਾੜਾ ਮਾੜਾ ਚੱਲ।
ਵੇਖਿਓ ਵੇਖਿਓ ਵੇਖਿਓ, ਸ਼ੀਸ਼ਾ ਥੱਲੇ ਕਰੋ ਉਹਨੂੰ ਕਹਿ।
ਪਰਾਂ ਰੱਖ, ਪਰਾਂ। ਉਧਰ ਨੂੰ, ਉਧਰ ਨੂੰ।
ਪਤਾ ਨਹੀਂ ਕੀ ਹੋ ਗਿਆ, ਚੰਗੀ ਭਲੀ ਖੜੀ ਸਵੇਰੇ ਸਟਾਰਟ ਕੀਤੀ ਤੇ ਹੁਣ ਇਹ ਸਟਾਰਟ ਹੀ ਨਹੀਂ ਹੋ ਰਹੀ। ਕੀ ਅੱਗੇ ਕੁਛ ਵੀ ਨਹੀਂ, ਸਾਰੀ ਖਾਲੀ ਪਈ ਜਗ੍ਹਾ। ਜਾਣ ਦੋ, ਜਾਣ ਦੋ, ਜਾਣ ਦੋ, ਬਸ ਬਸ, ਸਹੀ ਹੈ, ਸਹੀ ਹੈ, ਜਾਣ ਦੋ, ਜਾਣ ਦੋ, ਜਾਣ ਦੋ,
ਸਿੱਧੀ ਕਰ, ਸਿੱਧੀ ਕਰ, ਇੱਧਰ ਕਰ, ਹਾਂ, ਆਪਣੇ ਵਾਲੀ ਸਾਈਡ ਰੱਖ।
ਬਸ ਬਸ। ਫਤਿਹ ਦੀ ਨਜ਼ਰ ਲੱਗ ਗਈ। ਹੈਂਡ। ਲੋ ਜੀ, ਇੱਧਰ ਆਪਣੇ ਲੱਕੜ ਵਾਲੇ ਮਿਸਤਰੀ ਲ- ਲੱਗੇ ਹੋਏ ਨੇ ਤੇ ਇੱਧਰ ਕੰਮ ਚੱਲਦਾ ਪਿਆ ਆਪਣਾ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਅੱਜ ਉਹ ਦਰਵਾਜ਼ਾ ਜਾਲੀ ਵਾਲਾ ਜਿਹੜਾ ਉਹ ਫਿੱਟ ਕਰ ਗਏ ਨੇ, ਜਿਹੜਾ ਮੇਨ ਡੋਰ ਆ। ਇੱਕ ਤਾਂ ਵੱਡਾ ਆਏਗਾ, ਇੱਕ ਛੋਟਾ ਆਏਗਾ। ਇਹ ਜਦੋਂ ਪ੍ਰੋਪਰ ਲੱਗੇਗਾ ਮੈਂ ਫਿਰ ਤੁਹਾਨੂੰ ਫਿਰ ਦਿਖਾਉਂਗੀ। ਇਹ ਵਾਲਾ ਛੋਟਾ, ਇਹਦੇ 'ਚ ਸ਼ੀਸ਼ਾ ਪਏਗਾ ਤੇ ਇਹ 'ਚ ਜਾਲੀ ਹੋਈ ਬਸ। ਤੇ ਇਹ ਵਾਲਾ, ਇਹਦੇ ਤੇ ਸਰਮਾਇਕਾ ਲੱਗਣਾ। ਬਾਕੀ ਉਹਨਾਂ ਨੇ ਕੁਛ ਕੁ ਦਰਵਾਜ਼ੇ ਜਿਹੜੇ ਨੇ ਨਾ, ਆ ਦੇਖਾਨੀ ਆ ਮੈਂ ਤੁਹਾਨੂੰ, ਇੱਧਰ ਸਰਮਾਇਕਾ ਲਾ ਕੇ ਰੈਡੀ ਕਰਕੇ ਰੱਖ ਛੱਡੇ ਨੇ। ਮੈਨੂੰ ਲੱਗਦਾ ਸਵੇਰੇ ਇਹ ਲਾਣਗੇ ਅੱਜ ਸਾਰੇ, ਜੋ ਵੀ ਇਹਦੇ ਟੇਪ ਵਗੈਰਾ ਕਰ ਗਏ ਨੇ। ਤੇ ਇੱਧਰ ਵੀ ਦਰਵਾਜ਼ਾ ਲੱਗ ਗਿਆ ਜਾਲੀ ਵਾਲਾ, ਜਿਹੜਾ ਆਪਣਾ ਵਾਸ਼ਿੰਗ ਏਰੀਆ 'ਚ ਖੁੱਲਦਾ। ਆਪਣਾ ਮੇਨ ਡੋਰ ਰਹਿ ਗਿਆ।
ਤੇ ਇੱਧਰ ਆਪਾਂ ਲੋਹੇ ਦਾ ਗੇਟ ਲਾ ਲਿਆ ਸੀ, ਤੁਹਾਨੂੰ ਦੱਸਿਆ ਸੀ ਹਨਾ। ਤੇ ਆਹ ਵਾਲਾ ਇਹ ਦਰਵਾਜ਼ੇ ਹੋ ਗਏ, ਇੱਕ ਦੋ ਤਿੰਨ ਪੰਜ ਦਰਵਾਜ਼ੇ ਹੋ ਗਏ, ਦੋ ਵਾਸ਼ਰੂਮ ਦੇ, ਤਿੰਨ ਚਾਰ ਤੇ ਪੰਜ, ਤੇ ਮੇਨ ਡੋਰ ਦਾ ਰਹਿ ਗਿਆ ਬਸ, ਉਹ ਚੱਲ ਰਿਹਾ। ਇਹ ਆਪਣੀਆਂ ਵਿੰਡੋ ਵੀ ਲੱਗ ਗਈਆਂ ਨੇ, ਇਹ ਸ਼ੀਸ਼ੇ ਪਾਣੇ ਰਹਿ ਗਏ, ਜਾਲੀ ਲੱਗ ਗਈ ਹੈ, ਸ਼ੀਸ਼ੇ ਹਜੇ ਲੱਗਣਗੇ, ਕੱਲ੍ਹ ਨੂੰ ਆਉਣਗੇ ਸ਼ੀਸ਼ੇ, ਫਿਰ ਉਹ ਮੈਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦਿਖਾਵਾਂਗੀ। ਤੇ ਇੱਧਰ ਵੀ ਆਪਣੇ ਪੇਂਟ ਦਾ ਕੰਮ ਚੱਲ ਰਿਹਾ। ਮੈਂ ਲਾਈਟ ਲਾਉਂਦੀ ਹਾਂ, ਫਿਰ ਦਿਖਾਉਂਦੀ ਹਾਂ ਤੁਹਾਨੂੰ। ਲਾਈਟ ਨਾ ਬਲਬ ਆ ਦੇਖੋ ਟੈਂਪਰੇਰੀ ਜਿਹਾ ਫਿੱਟ ਕੀਤਾ ਹੋਇਆ, ਇਹਨੂੰ ਆਪਾਂ ਇੱਧਰ ਲੈ ਆਉਂਦੇ ਹਾਂ। ਲਓ ਦੇਖੋ ਇੱਧਰ ਪੁੱਟੀ ਚੱਲ ਰਹੀ ਹੈ ਡਰਾਇੰਗ ਰੂਮ ਦੀ, ਬਾਕੀ ਇੱਧਰ ਹੋ ਗਈ ਹੈ, ਹਜੇ ਇੱਕ ਇੱਕ ਕੋਟ ਹੋਇਆ, ਬਾਕੀ ਹਜੇ ਰਹਿਣਾ। ਤੁਹਾਨੂੰ ਮੈਂ ਦਿਨੇ ਦਿਖਾਉਂਗੀ ਕਿਉਂਕਿ ਦਿਨੇ ਬਹੁਤ ਰਸ਼ ਹੁੰਦਾ ਸਾਡੇ ਇੱਧਰ, ਕਾਫੀ ਮਿਸਤਰੀ ਹੁੰਦੇ ਨੇ ਸਾਡੇ ਭਰਾ ਜਿੰਨੇ ਵੀ ਨੇ, ਲੱਕੜ ਵਾਲੇ, ਪੁੱਟੀ ਵਾਲੇ, ਉੱਧਰੋਂ ਸਾਡੇ ਬਬਲੂ ਹੁਣੀ, ਅਤੇ ਸਾਰੇ ਹੁੰਦੇ ਨੇ ਇਕੱਠੇ ਹੀ। ਅਤੇ ਬਾਕੀ ਆਹ ਹੈ ਆਪਣਾ ਮੇਨ ਡੋਰ, ਕਾਫੀ ਲੰਬਾ, ਮੇਰਾ ਫੇਵਰੇਟ, ਮੈਨੂੰ ਐਸੀ ਲੰਬਾ ਬਣੇ। ਬਾਕੀ ਬਾਹਰ ਚੱਲ ਰਿਹਾ ਕੰਮ, ਬਬਲੂ ਹੁਣੀ ਟਾਈਲਾਂ ਲਾ ਰਹੇ ਨੇ। ਕੀ ਹੋ ਗਿਆ ਨੀਤਾ, ਗਾਲਾਂ ਪੈ ਗਈਆਂ ਹੈਂ? ਗਾਲਾਂ ਪੈ ਗਈਆਂ। ਨੀਤ ਵੀਡੀਓ ਬਣਾ ਰਿਹਾ ਭੈਣਾਂ ਦੇ ਬੁਟੀਕ ਦੀ। ਇੱਧਰ ਵੀ ਆਪਣੀ ਵਿੰਡੋ ਲੱਗ ਗਈ ਜਾਲੀ ਵਾਲੀ, ਸ਼ੀਸ਼ਾ ਰਹਿ ਗਿਆ। ਤੇ ਇੱਧਰ ਵੀ ਹਨਾ ਮੈਂ ਤੁਹਾਨੂੰ ਦੱਸਿਆ ਸੀ। ਤੇ ਕਿਚਨ ਦੀ ਵੀ ਲੱਗ ਗਈ ਹੈ, ਸ਼ੀਸ਼ਾ ਰਹਿ ਗਿਆ ਬਸ ਪਾਉਣਾ। ਤੇ ਇੱਧਰ ਵੀ ਬਬਲੂ ਹੋਰਾਂ ਦੇ ਬਿਸਤਰੇ ਥੱਲੇ ਰੱਖੇ, ਉਹਨਾਂ ਨੇ ਬੈੱਡ ਲਿਆ ਸੀ। ਇੱਧਰ ਵੀ ਜਾਲੀ ਲੱਗ ਚੁੱਕੀ ਹੈ ਤੇ ਬਾਹਰ ਵੀ ਵਾਸ਼ਰੂਮ 'ਚ ਵੀ ਲੱਗ ਗਏ ਨੇ ਤੇ ਉੱਧਰ ਵੀ ਗੇਟ ਲੱਗ ਗਿਆ। ਬਾਕੀ ਇੱਧਰਲੇ ਕਮਰੇ ਦੀ ਪੁੱਟੀ ਰਹਿੰਦੀ ਕਿਉਂਕਿ ਹਜੇ ਇੱਥੇ ਬਬਲੂ ਹੋਰੀ ਰਹਿੰਦੇ ਨੇ ਤਾਂ ਕਰਕੇ। ਬਾਕੀ ਹੌਲੀ ਹੌਲੀ ਕੰਮ ਚੱਲੀ ਜਾ ਰਿਹਾ। ਬੈੱਡ ਉੱਤੇ ਨਾ ਰੱਖ ਕੇ ਉਹਨਾਂ ਨੇ ਦਰਵਾਜ਼ੇ ਤੇ ਜਿਹੜੀ ਪਲਾਈ ਪਲੂਈ ਬੈੱਡ ਉੱਪਰ ਰੱਖ ਕੇ ਲਾਈ ਹੈ। ਅਮਨ ਟਰੈਕਟਰ ਤੇ ਚੜਨ ਲੱਗੀ ਉਹ
ਦੇ ਦੇ ਟਰੈਕਟਰ ਦੇ ਥੱਲੇ, ਦੇ ਦੇ ਟਰੈਕਟਰ ਦੇ ਥੱਲੇ ਭਾਜੀ। ਦੇਖ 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 ਦੇਖ, ਆਹ ਕੀ ਟਿੱਲਾ ਕਦੋਂ ਲਾਇਆ ਇੱਧਰ?
ਇੱਥੇ, ਫਿਰ ਸਬਜ਼ੀ ਲਾਣੀ ਹੈ, ਸਾਰਾ ਸਵਾਰਾ ਕਰਨਾ।
ਕੀ ਲਾਏਂਗੀ ਕੀ ਤੁਹਾਨੂੰ?
ਸਬਜ਼ੀ ਦੇਖ ਬਤਾਊਂ ਲਾਵਾਂਗੇ, ਬਤਾਊਂ ਜਿਹੜਾ ਤੁਸੀਂ ਖਾਂਦੇ ਨਹੀਂ।
ਲੈ ਦੇ ਦੇ ਭਾਜੀ, ਤੁਸੀਂ ਉੱਤਰ ਜੋ, ਉਹਦਾ ਕੱਲੀ ਦਾ ਭਾਰ ਬਥੇ ਆਏ। ਲੈ ਦੇਖ ਲਓ ਇਹਦੇ ਕੰਮ। ਮੁੰਡਾ ਆਪਣੇ ਪਿੰਡ ਦਾ
ਪਤਾ ਨਹੀਂ ਇੱਥੋਂ ਦਾ।
ਕਹਿੰਦਾ ਹੋਣਾ ਪਾਗਲਾਂ ਕਾ ਟੱਬ। ਆ ਦੇ ਆ ਦੇਖ ਆ ਦੇਖ ਮੇਰੇ ਵਾਲੀ ਔਲਾਦ।
ਵੱਟ ਦੇ ਕਿੱਧਰ ਨੂੰ ਪਾਈ ਕੁਲਿੰਦਰ ਨੇ ਟੇਢੀ, ਨਹੀਂ ਉਹਨੂੰ ਪੈਸੇ ਦੇਣੇ ਵਿਚਾਰੇ।
ਹੋਰ ਵਟ ਇਹ ਕਿੱਧਰ? ਠੀਕ ਮੁੱਦਾ ਚੱਲਣ ਡਿਆ।
ਇਹ ਆਪਣੇ ਟੱਕ ਸਾਹਿਬ ਦਾ ਲੈ ਆਈ, ਇਹਨਾਂ ਦੀ ਇਹ ਜ਼ਿੰਮੇਵਾਰੀ ਹੁੰਦੀ।
ਰਿਸ਼ੀ ਕੰਮ ਤੇ ਕਿਹੜਾ ਬੰਦਾ ਮਾਰਨਾ, ਪੱਥਰ ਹੀ ਲਾਉਣਾ ਸੀ ਤੇਰਾ ਉਰੇ ਤੱਕ।
ਨਹੀਂ, ਆਏ ਨਹੀਂ ਹੁੰਦਾ ਜੀ।
ਜੇ ਟੁੱਟ ਜਾਂਦਾ ਮਸਲਾ ਹੋ ਜਾਂਦਾ ਨਾ ਫੇਰ ਛੇ ਸੌ ਤੋਂ ਵੱਧ।
ਤੇ ਲੜਾਈ ਹੋ ਜਾਣੀ, ਲੜਾਈ ਹੋ ਪੈਣੀ। ਲੈ ਬੱਬੀ, ਬੱਬੀ ਤੂੰ ਸੋਸ਼ਲ ਮੀਡੀਆ ਤੇ ਚੜ ਗਿਆ ਹੁਣ, ਤੂੰ ਆਪਣਾ ਸੋਚ ਲਈ ਹੈ।
ਬਸ ਏਡਾ ਕੀ ਲਵਾਉਣਾ ਸੋਨੂੰ, ਇਹ ਬੂਹਾ ਕਿਹੜਾ ਲਵਾ ਲਿਆ ਤੁਸੀਂ?
ਹਾਂ, ਕਿਹੜਾ ਬੂਆ ਆ ਲੱਗ ਰਿਹਾ ਅੰਦਰ, ਉਹਦਾ ਬਾਹਰ ਲਵਾਇਆ ਜਾਲੀ ਵਾਲਾ।
ਮੈਂ ਵੀ
ਹੋ ਗਈ ਤੁਹਾਡੇ ਵਿੱਚ ਪਾਰਟੀ ਬਣ ਪਾਰਟੀ ਹੋ ਗਈ ਇਹਨਾਂ ਨੇ।
ਦਿਮਾਗ ਦੇ ਲਾ ਗਗਨ ਦਾ। ਪਾਰਟੀ ਹੋਈ ਕਾਦੀ?
ਆਰਕੀਟੈਕਟ ਆਈ ਅੱਜ।
ਉਹ ਬੱਬੀ, ਬੱਬੀ ਤੇਰਾ ਕੰਮ ਬੁੱਕ ਹੋ ਗਿਆ,
ਹੋਰ ਮੰਮੀ, ਤੂੰ ਨਹੀਂ ਜਾਂਦਾ ਇੱਥੋਂ ਹੁਣ। ਹੋਰ ਤੂੰ ਆ
ਸਾਲ ਦਾ ਠੇਕਾ ਕਰ ਲੈ ਇਕੱਠਾ ਹੀ। ਚੱਲ ਵੀਰੇ ਨੂੰ ਕੰਮ ਕਰਨ ਦੇ ਆਪਣਾ।
ਕਰ ਲਓ, ਕਰ ਲਓ ਵੀਰੇ।
ਗਗਨ ਦਾ ਦਿਮਾਗ ਦੇਖ, ਕਹਿੰਦੀ ਆਹ ਕਿਹੜਾ ਦਰਵਾਜ਼ਾ ਲਵਾ ਲਿਆ ਤੁਸੀਂ?
ਨਹੀਂ ਨਹੀਂ, ਮੈਂ ਕਿਹਾ ਵੀ ਡਿਜ਼ਾਈਨ ਦੂਜੇ ਤੋਂ ਵੀ ਕਿਤੇ ਆਏ ਦੇਖੀ। ਉਹਦਾ ਟੁੱਟਾ ਲਵਾਇਆ ਲਵਾਇਆ। I don't like it. ਨਹੀਂ,
ਤੈਨੂੰ ਨਹੀਂ ਲਾਈਕ ਨਾ ਸਹੀ, ਸਾਨੂੰ ਲਾਈਕ ਆ।
ਬਾਂਦਰ ਕੀ ਜਾਣੇ ਅਦਰਕ ਦਾ ਸਵਾਦ।
ਨੋ ਲਾਈਕ it ਤੇ just like it,
Aman, same to you. Thank you. ਹਾਂ ਹੀ ਸੋਹਣਾ ਹੀ ਆ ਨਾ ਭਾਈ, ਉਹ ਏਦਾਂ ਨੂੰ ਬੰਦਾ ਕੋਈ ਚੀਜ਼ ਹੀ ਮੰਗ ਲੈਂਦਾ।
ਹਨਾ? ਸ਼ੀਸ਼ਾ ਪਊਗਾ ਇੱਥੇ।
ਅੱਛਾ।
ਉਹ ਲਾਤਾ ਉਹਨਾਂ ਨੇ ਅੱਧਾ।
ਆਈ ਵੀ ਕੁੱਤੇ ਦੇ ਵੱਡੇ ਵੀ ਸ਼ੀਸ਼ੇ ਦੇ ਉੱਤੇ ਹੱਥ ਗੰਦਾ ਰੱਖ ਰੱਖ ਖੜਕਾਉਣਾ ਨਹੀਂ ਸੋਨੂੰ ਬੂਹਾ ਖੋਲ।
ਆਲੇ ਬਬਲੂ ਨਾਲ ਸਕਾਟਿੰਗ ਲਾਤੀ ਸਾਰੀ।
ਬਬਲੂ, ਬੁਕਿੰਗ कर लो आज इधर भी आर्किटेक्ट आ गया था। उनका ही टाइल लगानी है सारी। पहले पहले टाइलें लगा दो, बाकी काम बाद में करेंगे। पहले टाइलें लगा दो, पहले छत पे लगा दो, बाकी बाद में देखेंगे, ठीक है?
ਪਹਿਲਾਂ ਟਾਈਲ ਟਾਈਲ ਪਹਿਲੇ ਲਾ ਦੋ, ਘਰ ਬਾਅਦ ਚ ਪਾਵਾਂਗੇ।
बबलू,
<laughs>
ਸੋਨੂੰ, ਨਾਲ ਗੋਭੀ ਦੀ ਦਾਲ, ਨਾਲ ਮੂੰਗੀ ਮਸਰੀ ਦੀ ਦਾਲ।
ਇਹਨੂੰ ਕੁਝ ਕਿਹਾ ਬਾਹਰੋਂ ਟਾਈਲ ਮਾਰੋ ਥੋੜਾ।
ਸੋਨੂੰ, ਦੇਲੀ ਨਾ ਬਹੁਤ ਜ਼ਿਆਦਾ ਸਲਾਈਡਰ ਬਣਾ ਲਈ ਆ ਵੀ
ਹਾਂ, ਹੋਰ ਸਲਾਈਡਰ ਉਹ ਕਿੱਥੇ ਬਣਾਉਂਦੀ, ਕਿਵੇਂ ਬਣਾਉਂਦੀ?
ਐਡੀ ਵੱਡੀ ਦੇਲੀ ਕੌਣ ਬਣਾਉਂਦਾ ਹੁੰਦਾ? ਆਪਣੇ ਜਿੱਡੀ ਬਣਾ ਲਈ ਆ, ਜਿੱਡੀ ਲੋਕ।
ਲੈ ਫਿਰ ਉਹ ਕਹਿੰਦਾ ਉੱਥੋਂ ਗੱਡੀ ਹੌਲੀ ਹੌਲੀ ਆਊਗੀ ਉੱਥੋਂ ਬ- ਬਰਾਬਰ ਜੀ।
ਸੋਨੂੰ, ਭਾਜੀ ਨੂੰ ਤੇ ਦੇਖ, ਇੱਥੋਂ ਗੱਡੀ ਚੜਾਣੀ ਨਹੀਂ ਆਉਣੀ।
ਆਹੋ ਭਾਜੀ ਪਾਗਲ ਹੈ ਨਾ।
ਭਾਜੀ ਏਡਾ ਤਕੜਾ ਡਰਾਈਵਰ ਹੈ ਹੀ ਨਹੀਂ। ਅਮਨ।
ਮੇਰੀ ਸੋਹਣੀ ਚਿੜੀ ਆ ਸੋਹਣੀ। ਸਾਡੀ ਵਾਰੀ ਆਉਂਦੀ ਹੈ ਇਸ ਟਾਈਮ, ਤੁਹਾਨੂੰ ਪਤਾ ਬਾਸੀ ਸਾਹਿਬ ਹੈ, ਫਿਰ ਜੋ ਇਹ ਦੇਖਣਾ ਕਿ ਹਾਂ ਕੀ ਲੱਗ ਗਿਆ ਤੇ ਕੀ ਰਹਿ ਗਿਆ।
ਹੋਰ ਇੱਧਰ ਦੀ ਆਈ।
ਰਹਿ ਤਾਂ ਬੜਾ ਕੁਛ ਗਿਆ। ਮੈਂ ਬਥੇਰੀ ਵਾਰ ਲੰਘ ਗਈ, ਮੈਨੂੰ ਬਬਲੂ ਨੇ ਦੱਸਤਾ। ਬਬਲੂ ਕਹਿੰਦਾ ਸੈਂਟਰ 'ਚ ਪੈਰ ਰੱਖ ਕੇ ਲੰਘੋ। ਆਹ ਦੇਖੋ, ਕੱਲ ਮੁਸਤਾਕ ਵੀਰੇ ਨੇ ਇਹਨੂੰ ਗਰੀਸ ਲਾਈ ਗੇਟ ਨੂੰ।
ਅੱਛਾ।
ਆਹ ਇੱਧਰ ਕਿੱਧਰ ਧਿਆਨ, ਗੇਟ ਕਿੱਥੇ ਆ?
ਹਾਂ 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 ਨਹੀਂ, ਮੈਂ ਆਹ ਦੇਖਣਾ ਐਡੈਸਿਵ ਆ ਆਇਆ।
ਹੂੰ।
ਇਹ ਕਿਆ ਹੈ ਐਡੈਸਿਵ ਹੈ?
ਆਹ ਦੇਖੋ, ਇੱਟ ਪਰ ਇੱਟ ਰੱਖੀ ਹੋਈ ਹੈ। ਆਹ ਲਾਈ ਹੈ ਗਰੀਸ। ਗਰੀਸ ਹੀ ਨਹੀਂ ਲਾ ਕੇ ਗਏ, ਗੇਟ ਲਾ ਕੇ ਗਰੀਸ ਲਾ ਕੇ ਨਹੀਂ ਗਏ। ਹੁਣ ਆਰਾਮ ਨਾਲ ਖੁੱਲਦਾ ਸੌਫਟਲੀ।
ਚੱਲ ਵਧੀਆ ਹੋ ਗਿਆ।
ਥੋੜਾ ਜਿਹਾ ਰਹਿ ਗਿਆ ਬਸ। ਅੱਜ ਅਵਤਾਰ ਨੇ ਪਰਨਾ ਬੰਨਿਆ। ਇੱਧਰ ਸਾਡੇ ਬਬਲੂ ਹੁਰੀ ਕੰਮ ਕਰ ਰਹੇ ਨੇ ਹਜੇ ਲਾਈਟ ਲਾ ਕੇ ਦਮੂਸੇ ਤੇ। ਲੱਗ ਗਈ ਸਕਾਟਿੰਗ ਤਾਂ ਸਾਰੀ, ਹਨਾ?
ਬਾਬੂ ਨਿਪਟ ਗਿਆ ਕੰਮ।
ਕਹਾਂ ਉਹ ਛੋਟੇ ਛੋਟੇ ਰਹਿੰਦੇ ਨੇ ਨਾ, वहाँ लगाई नहीं थी। अच्छा, ठीक ठीक है। वो कॉर्नर में रहता है, अभी काटनी पड़ेगी।
ਲਓ ਵੀ, ਪੌਣੇ ਨੌ ਹੋ ਗਏ ਨੇ, ਮੁੰਡੇ ਦੇਖੋ ਕੰਮ ਕਰਦੇ ਪਏ ਨੇ।
ਹੂੰ।
ਬਾਕੀ ਸਾਰੇ ਚਲੇ ਗਏ, ਇਹੀ ਬੈਠੇ ਹੁੰਦੇ ਨੇ ਪਿੱਛੇ। ਇਹ ਕਹਿੰਦੇ ਨਿਬੇੜ ਕੇ ਸੋਵਾਂਗੇ, ਜਿਹੜਾ ਸੋਵਾਂਗੇ ਹੁਣ।
ਇਸ ਟਾਈਮ ਇਹਨਾਂ ਨੂੰ ਵੀ ਸ਼ਾਂਤੀ ਆਉਂਦੀ, ਨਹੀਂ ਤਾਂ ਸਾਰਾ ਦਿਨ ਸਾਰੇ ਹੁੰਦੇ ਨੇ ਵਿਚਾਰੇ, ਇਹ ਵੀ ਨਹੀਂ ਫਿਰ ਕੰਮ ਕਰ ਪਾਉਂਦੇ ਆਪਣਾ।
ਹੂੰ।
ਆਹ ਗ੍ਰੇਨਾਈਟ ਆਇਆ ਆਪਣਾ।
ਉਹੀ ਸੇਮ ਹੈ।
ਹੂੰ।
ਲਿਸ਼ਕੋਰ ਮਾਰਦਾ।
ਮਾਰਦਾ ਲਸ਼ਕੋਰ ਉੱਥੇ ਤਿਲਕ ਤਿਲਕ ਜਦੋਂ ਢੂੰਗੇ ਭੱਜੇ ਨਾ, ਉਦੋਂ ਮਸ਼ਕੋਰ ਲਸ਼ਕੋਰ ਵੱਜਣੀ।
ਨਹੀਂ ਨਹੀਂ, ਟੁੰਗੇ ਕਿਉਂ ਵੱਜਣਗੇ? ਇਹ ਅੱਜ ਕੱਲ੍ਹ ਇਹੋ ਜਿਹਾ ਆ ਗਿਆ ਮਾਰਬਲ, ਪੈਰ ਨਹੀਂ ਸਲਿੱਪ ਹੁੰਦਾ ਇਹ 'ਚ।
ਆਪਣੇ ਪਟਿਆਲੇ ਲੱਗਿਆ ਸੀ, ਦੇਖਿਆ ਸੀ? ਓਹੋ, ਪਹਿਲਾਂ ਨਵੇਂ ਨਵੇਂ ਹੀ ਸ਼ਿਫਟ ਹੋਏ ਤੇ ਉੱਥੇ ਰੋਜ਼ ਹੀ ਡਿੱਗੇ।
ਟਾਈਲ ਲਾਈ ਸੀ ਵੇਖਿਆ ਉਹਨਾਂ ਨੇ।
ਨਾ ਨਾ, ਗ੍ਰੇਨਾਈਟ ਸੀ ਪੌੜੀ ਤੇ।
ਵਿਚਾਲੇ ਮੇਰੇ ਖਿਆਲ ਉਹ ਸੀਗਾ।
ਤੇ ਬਾਕੀ ਟਾਈਲ ਸੀ ਸੈਂਟਰ 'ਚ ਪੌੜੀ ਤੇ ਗ੍ਰੇ ਗ੍ਰੇਨਾਈਟ ਸੀ। ਚਲੋ ਜੀ, ਅੰਦਰ ਦੇਖਦੇ ਹਾਂ ਅੰਦਰ।
और जो फिर आज ये कौन सा एडेसिव है? रीबॉन्ड का ना?
ये दूसरा है।
उसी कंपनी का है जिस कंपनी का वो लगाया था एडेस अपन ने लगाई थी।
ना, दूसरा है।
अच्छा,
वो भी नहीं।
ये रेनो बॉन्ड है ये।
हम्म, वो
पहले भी कुछ ऐसे ही आया था। ये टी थ्री है कि टी वन है ये?
ਦੇਖੋ,
लिखा होगा उसी में जो है।
ਸਾਈਡ ਚੇਂਜ ਕਰਕੇ ਦੇਖੋ।
चल ठीक है, ਕੋਈ ਗੱਲ ਨਹੀਂ, ਲਗਾ ਦੇ।
ਨਾਈਟ ਤੇ ਵੀ ਇਹੀ ਲੱਗਣਾ।
हाँ, वो पांच थैला सारा जोड़ के मंगाए थे।
हम्म। अच्छा,
ग्रेनाइट का बाहर वाला का सारा कॉलम पे भी यही लगेगा।
कोला पर भी लगाएंगे।
एडेसिव के इधर तीन थैले रह गए अभी।
दो स्टार्टिंग में तीन है तो हो जाएगा अपना, कोला में कम मसाला लगेगा।
अच्छा अच्छा,
ਕੋਲੇ 'ਚ ਘੱਟ ਹੀ ਲੱਗਣਾ ਮਸਾਲਾ।
ठीक है। ਚਲੋ ਜੀ, ਤੇ ਕੰਮ ਹੌਲੀ ਹੌਲੀ ਨਿਬੜੀ
बाकी है वो,
ਹੈ।
ਜਾ ਰਿਹਾ।
बाकी वो किचन के ਥੱਲੇ वो लगाना है या कैसे करना है?
लगा देना यार, उसमें क्या करना भैया, बची पड़ी रहेगी टाइल्स।
और क्या, ऊपर पड़ी हैं दो तो सेम ही।
पर कितनी लगेंगी? सारी लग जाएंगी?
हाँ हाँ, सारी लग जाए।
सारे सारे नहीं लगेगा, वो जो लगेगा लगेगा, जो रह जाएगा।
देख लेना कितनी कम पड़ रही है। ਤੇ ਕੰਮ ਨਿਬੜੀ ਜਾ ਰਿਹਾ ਦਿਨੋਂ ਦਿਨ।
ਕਿੱਥੇ ਇੱਥੇ ਆ ਕੇ ਤਾਂ ਐਂ ਲੱਗਦਾ ਬਹੁਤ ਕੰਮ ਪਿਆ।
और आज ਅੱਜ ਸਵਿਚਸ ਲੱਗ ਰਹੀਆਂ ਸੀਗੀਆਂ।
ਇੱਕ ਮੈਂ ਆਹ ਦੱਸਦਾ ਮੇਨ, ਦੇਖੋ ਅੱਜ ਬੱਬੀ ਵੀਰੇ ਨੇ ਆਪਣੇ ਨੇ ਇਹਨੂੰ ਚੁਗਾਠ ਨੂੰ ਪੇਂਟ ਕਰਤਾ, ਬਿਲਕੁਲ ਸਰਮਾਈਕੇ ਨਾਲ ਦਾ, ਜਿਹੜਾ ਆਪਣਾ ਦਰਵਾਜ਼ੇ ਤੇ ਸਰਮਾਈਕਾ ਲੱਗਣਾ।
हाँ, जो मैच कर रहा है बिल्कुल, है ना?
ਹੂੰ, ਕਹਿੰਦਾ ਮੈਂ ਬਣਾਇਆ ਆਪ, ਬੱਬੀ ਕਹਿ ਰਿਹਾ ਸੀ ਮੈਂ ਬਣਾਇਆ।
समझ। अच्छा, हाँ हाँ हाँ, ਬਸ ਠੀਕ ਹੈ, ਇਹੀ ਸੇਮ ਕਲਰ ਲਿਆ ਦਾਂਗੇ, ਕਹਾਂਗੇ ਮਾਰ ਦੇ।
ਮੈਂ ਲਿਆਤਾ, ਹੋਰ ਲਿਆਉਣਾ ਕੀ, ਸਾਰਿਆਂ ਨੂੰ ਹੋ ਗਿਆ।
ਨਹੀਂ, ਸਾਰਿਆਂ ਨੂੰ ਹੋ ਗਿਆ, ਉਹ ਇਹਨਾਂ ਨੂੰ ਟਾਕੇ ਨੂੰ ਵੀ ਕਰਨਾ ਨਾ, ਪੱਲਿਆਂ ਨੂੰ।
ਬਾ ਹਾਂ ਹਾਂ, ਉਹ ਤਾਂ ਫਿਰ ਬਾਅਦ ਚ ਲਿਆ ਦਾਂਗੇ, ਇੱਧਰ ਤਾਂ ਹੋ ਗਿਆ ਸਾਰਾ। ਆਹ ਤਾਰ ਕਟਾਣੀ ਹੈ।
ਤੇ ਅਸੀਂ ਨੇ ਆਹ ਜਿਹੜਾ ਛੋਟਾ ਪੱਲਾ ਤੇ ਦਾ ਵੱਡਾ ਪੱਲਾ, ਇਹ ਇਸ ਤਰ੍ਹਾਂ ਦਾ ਡਿਜ਼ਾਈਨ ਤਿਆਰ ਕੀਤਾ।
ਹੂੰ। ਕੁਲਵਿੰਦਰ ਕਹਿੰਦਾ ਇਹ ਤਾਂ ਗ੍ਰੇਸ ਖਤਮ ਕਰ ਦੂਗਾ ਸਾਰਾ, ਕਹਿੰਦਾ ਅੰਦਰ ਵਾਲੇ ਦੀ।
ਹੈਂਡਲ ਲਿਆ ਰਹੇ ਹਾਂ ਆਪਾਂ।
ਹਾਂ।
ਉਹ ਮੈਂ ਕਹਿੰਦਾ ਵੀ ਬਾਹਰ ਬਾਹਰ ਹੀ ਰਹਿਣ ਦੇ, ਅੰਦਰ ਸਿੰਪਲ ਛੋਟੇ ਲਿਆਉਂਦੇ ਆ, ਦੋ ਫੁੱਟ ਵਾਲੇ।
ਰ- ਹਾਂ, ਅੰਦਰ ਰਹਿਣ ਦੋ, ਅੰਦਰ ਵਾਸਤੇ ਸਿੰਪਲ ਲਿਆਓ, ਮੇਰੀ ਸਲਾਹ ਛੋਟੇ ਲਿਆਓ, ਕਿਉਂਕਿ ਅੰਦਰ ਦਿਖਣਾ ਹੀ ਨਹੀਂ।
ਹਾਂ, ਅੰਦਰ ਵਾਸਤੇ ਦੋ ਫੁੱਟ ਵਾਲੇ ਲਿਆਉਣੇ ਆ, ਅੰਦਰ ਵਾਸਤੇ, ਇੱਧਰ ਵਾਸਤੇ ਤੇ ਉੱਧਰ ਵਾਸਤੇ।
ਹੂੰ ਹਾਂ, ਐਂ ਹੀ ਕਰ ਦੋ। ਉਹ ਵੀ ਅੱਜ ਆਉਣੇ ਹਨ, ਉੱਥੇ ਪੁੱਛ ਲਓ ਕੀ ਕਹਿੰਦੇ ਨੇ।
ਠੀਕ ਹੈ, ਕੱਲ੍ਹ ਸਵੇਰੇ ਆਉਣਾ।
ਅੰਦਰ ਵੱਲ ਇਹ ਵੀ ਲੱਗ ਗਿਆ ਦਰਵਾਜ਼ਾ।
ਹਾਂ
ਅੱਛਾ, ਇੱਥੇ ਖੁੱਲਦਾ ਹੋ ਗਿਆ ਆ ਯਾਰ, ਸਾਰੇ ਕਵਰ ਹੋ ਗਿਆ।
ਹਾਂ, ਇਹ ਪੂਰਾ ਇੱਧਰ ਜਾ ਕੇ ਜੁੜ ਜੂਗਾ।
ਹੂੰ ਹਨੇਰਾ ਤੁਹਾਨੂੰ ਦੇਖਣਾ।
ਤੇ ਅੱਜ
ਅਸੀਂ ਰਾਤ ਨੂੰ ਹੀ ਤੁਹਾਨੂੰ ਦਿਖਾਉਂਦੇ ਹਾਂ, ਦਿਨੇ ਸਾਡੇ ਕੋਲ ਵੀ ਟਾਈਮ ਨਹੀਂ ਹੁੰਦਾ। ਆਹ ਦੇਖੋ, ਮੈਂ ਬੰਦ ਕਰਕੇ ਦਿਖਾਨੀ ਆ, ਉਧਰ ਦਿਖਾਇਓ। ਬੰਦ ਕਰਿਓ ਦਰਵਾਜ਼ਾ। ਹੂੰ
ਆਹ ਦੇਖੋ ਜੀ, ਆਹ ਇੱਕ ਆਹ ਡੇਢ ਫੁੱਟ ਦਾ ਪੱਲਾ ਆ, ਇਹ ਹਮੇਸ਼ਾ ਬੰਦ ਰਿਹਾ ਕਰੂਗਾ। ਜਿਹੜਾ ਮੇਨ ਆ ਤਿੰਨ ਫੁੱਟ ਦਾ ਜਿਹੜਾ ਪੱਲਾ, ਉਹ ਖੁੱਲਿਆ ਕਰੂਗਾ ਇੱਦਾਂ ਬਸ।
ਆਪਣੀ ਆਹ ਜਗ੍ਹਾ ਜਗ੍ਹਾ ਕਵਰ ਹੋ ਗਈ ਯਾਰ।
ਇਹ ਪਹਿਲਾਂ ਪਹਿਲਾਂ ਅਸੀਂ ਕਿਹਾ ਵੀ ਔਕਵਰਡ ਲੱਗਦਾ, ਪਰ ਜਦੋਂ ਇਹ ਬਣ ਜੂਗਾ ਨਾ, ਇਹਦੀ ਜਿਹੜੀ ਲੁੱਕ ਹੈ ਉਹ ਬਾਅਦ 'ਚ ਆਪਾਂ ਨੂੰ ਪਤਾ ਲੱਗੂਗੀ। ਆਰਕੀਟੈਕਟ ਨੇ ਤਾਂ ਉਦੋਂ ਬਣਾਤਾ ਸੀਗਾ ਵੀ ਛੋਟਾ ਕਰਦੇ, ਐਂ ਕਰਦੇ, ਸੱਤ ਫੁੱਟ ਦਾ ਹੀ ਬਹੁਤ ਹੁੰਦਾ।
ਹੂੰ ਨਹੀਂ ਨਹੀਂ, ਇਹ ਬਹੁਤ ਵਧੀਆ ਚੀਜ਼ ਹੈ।
ਪਰ ਚਲੋ ਨਵੇਂ ਰਿਵਾਜ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਆਪਣੇ ਆਪ ਪਰਮਾਤਮਾ ਨੇ ਬਣਾਤਾ, ਆਪਾਂ ਤਾਂ ਇਹ ਚੀਜ਼ ਸੋਚੀ ਨਹੀਂ।
ਹਾਂ, ਆਪਾਂ ਨਹੀਂ ਸੋਚਿਆ ਸੀ ਇਹਨਾਂ ਨੇ।
ਪਰ ਆਹ ਚੀਜ਼ ਯਾਰ, ਮੈਨੂੰ ਆਹ ਚੀਜ਼ ਦਾ ਰਹੂਗਾ, ਇਹ ਚੀਜ਼ ਸਾਰੀ ਕਵਰ ਹੋ ਗਈ, ਪਰ ਆਪਾਂ ਕਿਹੜਾ ਸਾਰਾ ਦਿਨ ਇਹਨੂੰ ਖੋਲਣਾ।
ਆਹ ਲੁਕ ਗਿਆ ਨਾ।
ਹਾਂ, ਇੱਥੇ ਆਪਾਂ ਚਾਬੀਆਂ ਵਾਲਾ ਸਟੈਂਡ ਟੰਗ ਸਕਦੇ ਸੀ, ਉਹਦੇ ਕਰਕੇ ਇਹ ਖੁੱਲਾ ਰਿਹਾ ਕਰਨਾ, ਹੁਣ ਇਹ ਐਂ ਹੀ ਰਿਹਾ ਕਰਨਾ।
ਹਾਂ ਹੂੰ, ਸਰਦੀ 'ਚ ਬੰਦ ਰਹੂਗਾ ਤੇ ਗਰਮੀਆਂ 'ਚ ਖੁੱਲ੍ਹਾ ਰਹੂਗਾ, ਇੱਦਾਂ ਹੀ ਰਹੂਗਾ।
ਸਰਦੀ 'ਚ ਤਾਂ ਦੇਖੋ ਬੰਦ ਹੀ ਰਹਿਣਾ। ਪਰ
ਠੀਕ ਹੈ,
ਪਰ ਇੱਥੇ ਆਹ ਸਾਰੀ ਸਪੇਸ ਆਪਣੀ ਖਤਮ ਹੋ ਗਈ।
ਕੁਛ ਨਹੀਂ ਹੁੰਦਾ ਸਪੇਸ ਨਾਲ, ਇੰਨੀ ਕਿੰਨੀ ਸਪੇਸ ਹੁੰਦੀ ਹੈ ਜੀ।
ਮੈਂ ਕੁਝ ਸੋਚਿਆ ਸੀ ਇੱਥੇ ਕੁਝ ਸੀਨਰੀ ਵਗੈਰਾ ਆਪਾਂ ਲਾਵਾਂਗੇ, ਉਹ ਸਾਰਾ ਕੁਝ ਕਵਰ ਹੋ ਜਾਣਾ ਹੈ।
ਚਲੋ ਕੋਈ ਗੱਲ ਨਹੀਂ, ਬਣਾ ਲਾਂਗੇ, ਨਹੀਂ ਗੱਲ।
ਹਮ, ਚਲੋ ਜੀ, ਇਹ ਆਪਣਾ ਮੇਨ ਡੋਰ ਲੱਗ ਚੁੱਕਿਆ। ਇਹਦੇ ਉੱਤੇ ਆਪਾਂ ਕੋਈ ਪਾਲਿਸ਼ ਵਾਲੇ ਨਹੀਂ ਲ- ਕਰਵਾਏ ਦਰਵਾਜ਼ੇ, ਇਹ ਆਪਾਂ ਸਿੰਪਲ ਆਪਣੇ ਪਲਾਈ ਬੋਰਡ ਹੀ ਲਵਾਇਆ, ਕਿਉਂਕਿ ਪਾਲਿਸ਼ ਦਾ ਬੜਾ ਹੁੰਦਾ, ਉਹਦਾ ਸਾਫ ਸਫਾਈਆ ਜ਼ਿਆਦਾ ਕਿ ਹਾਂ, ਮੇਨਟੇਨੈਂਸ ਜ਼ਿਆਦਾ।
ਨਹੀਂ, ਉਹਦੀ ਮੇਨਟੇਨੈਂਸ ਜ਼ਿਆਦਾ ਹੈ ਉਹਦੀ। ਜੇ ਆਪਾਂ ਪੋਲਿਸ਼ ਵਾਲਾ ਕਰਾ ਲੈਂਦੇ, ਕੋਸਟ ਤਾਂ ਜਿਹੜੀ ਪੈਂਦੀ ਪੈਂਦੀ ਹੈ, ਪਰ ਬਾਅਦ 'ਚ ਮੇਨਟੇਨੈਂਸ ਵੀ ਪੈਂਦੀ ਹੈ। ਦੋ ਤਿੰਨ ਸਾਲ ਬਾਅਦ ਫਿਰ ਉਹਨੂੰ ਦੁਬਾਰਾ ਫੇਰ ਕਰਾਈ ਜਾਓ।
ਹੂੰ
ਉਹ ਸਾਡੇ ਵਰਗੇ ਘੋੜੀ ਬੰਦੇ ਵੈਸੇ ਨਹੀਂ ਹੱਥ ਲਾਉਂਦੇ ਛੇਤੀ ਛੇਤੀ। ਉਹ ਪੁਰਾਣੇ ਘਰ ਦਾ ਪੇਂਟ ਕੀਤਾ, ਉਹ ਪੇਂਟ ਦੁਬਾਰਾ ਨਹੀਂ ਕੀਤਾ ਦੁਬਾਰਾ ਮੁੜ ਕੇ।
ਦੁਬਾਰਾ ਇੱਧਰ ਵੀ ਕਰਤਾ ਪੇਂਟ ਸਾਰਾ।
ਸ਼ੀਸ਼ੇ ਕੱਲ੍ਹ ਆ ਜਾਣਗੇ ਨਾ।
ਆਹ ਕਿਵੇਂ ਯਾਰ, ਐਂ ਲੱਗਦਾ ਲੱਕੜ ਦੀ ਜਿਵੇਂ। ਆ ਦੇਖੋ, ਇਹ ਖਰਾਬ ਹੋਈ ਵਿੱਚੋਂ।
ਉਹ ਨਹੀਂ, ਉਦੋਂ ਉੱਥੇ ਹੋ ਗਿਆ ਸੀਗਾ, ਇਹ ਤੇ ਕੁਛ ਵੱਜਿਆ ਤੇ ਤੇ ਉਹ ਅੰਦਰ ਨੂੰ ਅੰਦਰ ਨੂੰ ਵਗ ਗਿਆ ਉਹ।
ਹੂੰ ਇਹ ਵੱਡੀਆਂ ਲਵਾਉਣੀਆਂ ਹੁਣ ਤਾਂ ਆਪਾਂ ਕੁੰਡੀਆਂ।
ਕੁੰਡੀ ਇੱਥੇ ਤਾਂ ਲੋੜ ਹੀ ਨਹੀਂ, ਅੰਦਰ ਆ ਦੇਖ।
ਆਹ ਦੇਖੋ, ਆਹ ਸੈੱਟ ਆਈ ਇੱਥੇ,
ਇਹ ਸੈੱਟ ਆਈ ਹੈ, ਫਿਰ ਇਹਦਾ ਉਸ ਹਿਸਾਬ ਨਾਲ ਮੇਚਾ ਸੈੱਟ ਹੈ।
ਬ- ਉਹਦਾ ਗਲਤ ਦੇਤਾ ਨਾ, ਉਹ ਸੈੱਟ ਕਰਾਉਣੀ ਪੈਣੀ।
ਹਾਂ,
ਇੱਕ ਸਾਡੀ ਨਾ ਜਿਹੜੀ ਆਪਾਂ ਨੇ ਲਗਾਈ ਚਿਟਕਣੀ, ਇਹ ਉਧਰ ਵਾਲੀ ਥੋੜੀ ਜਿਹੀ ਛੋਟੀ ਆ ਗਈ, ਉਹ ਕੱਲ ਨੂੰ ਚੇਂਜ ਕਰਨਗੇ।
ਉਹ ਫਿੱਟ ਨਹੀਂ ਆ ਰਹੀ।
ਹਾਂ, ਉਹ ਇੱਥੇ ਆ ਗਈ ਨਾ, ਇੱਥੇ ਆ।
ਉਹ ਬਿਲਕੁਲ ਉੱਪਰ ਜਾ ਕੇ ਅੱਜ ਉਹ ਬੰਦ ਹੋ ਜਾਂਦਾ, ਪਰ ਉਹ ਜੇ ਆਪਾਂ ਮੋੜ ਕੇ ਉਹਨੂੰ ਆਪਾਂ ਲੌਕ ਜਿਹਾ ਲਾਉਣਾ, ਫਿਰ ਉਹ ਨਹੀਂ ਲੱਗਦਾ।
ਹਾਂ,
ਆਹ ਦੇਖੋ, ਇਹ ਥੋੜਾ ਤੁਹਾਨੂੰ ਲੱਗਿਆ ਵੀ ਨੀਵਾਂ ਜਿਹਾ ਇਹ ਦੇਖ, ਇਹ ਪ੍ਰੋਪਰ ਨਾ ਇਹਦੇ ਨਾਲ ਜਾ ਕੇ ਟੱਚ ਕਰ ਜਾਂਦਾ ਦੇਖੋ।
ਸਵੇਰੇ ਚੇਂਜ ਕਰਾ ਲਿਓ
ਤੇ ਲੱਕੜ ਦਾ ਤੇ ਆਹ ਸਾਡਾ ਸਨਮਾਈਕਾ।
ਯਾਰ। ਆਹ ਚੀਜ਼ ਮੈਨੂੰ ਨਾ ਗਲਤ ਲੱਗ ਰਹੀ ਹੈ।
ਕੁਝ ਨਹੀਂ ਗਲਤ ਹੈਗਾ, ਸਭ ਕੁਝ ਸਹੀ ਹੈ।
ਚਲ ਮੈਂ ਸੋਚਿਆ ਨਹੀਂ ਕੁਛ ਯਾਰ,
ਤੇ ਇੱਕ ਪਾਸੇ ਇੱਕ ਸਾਡੇ ਸਵਿੱਚ ਲੱਗ ਰਹੇ ਨੇ ਇੱਧਰ, ਤੇ ਆਹ ਸੁੱਚ ਪਏ ਨੇ, ਤੇ
ਇੱਧਰ ਕੈਮਰਾ ਜਿਹਾ ਰੱਖੀ, ਦਿਖਾ ਰਹੇ ਹੋ। ਇਹਨੂੰ ਚਿਟਕਣੀ ਲੱਗੀ। ਹਾਂ, ਆ ਵੀ ਸਹੀ ਲੱਗੀ ਹੈ, ਆ ਵੀ ਲੰਬੀ ਹੈ।
ਇਹ ਵੀ ਸਹੀ ਲੱਗੀ ਹੈ। ਇਹ ਫਿਰ ਉੱਥੇ ਹੀ ਲਾਉਣੀ ਚਾਹੀਦੀ, ਉਹਦੀ ਸਾਈਜ਼ ਥੋੜਾ ਛੋਟਾ ਲੱਗਦਾ, ਉਹ ਸਾਈਜ਼ ਉਹ ਸਾਈਜ਼ ਛੋਟਾ ਲੱਗਦਾ।
ਹੈਂ? ਨਹੀਂ ਨਹੀਂ, ਸੇਮ। ਉਹ ਉਹਦਾ ਚਿਟਕਣੀ ਦਾ ਸਾਈਜ਼ ਤਾਂ ਛੋਟਾ ਹੈ।
ਹਾਂ,
ਆ ਇਹਦੇ ਥੱਲੇ ਆ ਬੜੀ ਲੰਬੀ ਗਈ ਅੱਗੇ ਗਾਂਹ ਤੱਕ ਦੇਖੋ।
ਇਹ ਤੇ ਨਹੀਂ ਨਹੀਂ ਫਿੱਟ ਕਰਨਾ ਇਹਨਾਂ ਨੇ, ਉਹ ਫਿੱਟ ਕਰਨਾ ਹਲੇ ਥੱਲੇ ਵਾਲਾ।
ਹਾਂ, ਮੈਂ ਮੈਂ ਉਹ ਫਿੱਟ ਕਰਨੀ ਹੈ ਜੇ।
ਹਾਂ, ਤੇ ਆਹ ਰੂਮ ਦਾ ਕਲਰ ਪਹਿਲਾਂ ਆਹ ਪਸੰਦ ਕੀਤਾ ਸੀਗਾ, ਤੇ ਇਹਨੂੰ ਕਹਿੰਦੇ ਨੇ ਟੋਸਟੀ ਗ੍ਰੇ, ਬਟ ਸੋਨੂ ਨੇ ਇਹਨੂੰ ਫੇਲ ਕਰਤਾ।
ਨਹੀਂ, ਮੈਨੂੰ ਇਹ ਬਿਲਕੁਲ ਹੁਣ ਪਸੰਦ ਨਹੀਂ ਆਇਆ, ਮੈਂ ਇਹਨੂੰ ਕੈਂਸਲ ਕਰਤਾ।
ਤੇ
ਟੋਸਟੀ ਗ੍ਰੇ ਕਲਰ ਮੈਨੂੰ ਨਹੀਂ ਪਸੰਦ ਆਇਆ। ਹੁਣ ਆਪਾਂ ਨੇ ਡਿਸਾਈਡ ਕੀਤਾ ਨੈਕਸਟ ਜਿਹੜਾ, ਉਹ ਤੁਸੀਂ ਜਦੋਂ ਪੇਂਟ ਹੋਏਗਾ ਦੇਖ ਲਿਓ ਵੀ ਨੈਕਸਟ ਅਸੀਂ ਜਿਹੜਾ ਪੇਂਟ ਡਿਸਾਈਡ ਕੀਤਾ ਉਹ ਕਿਹੜਾ ਕੀਤਾ। ਉਹ ਮੈਂ ਤੁਹਾਨੂੰ ਅਗਲੇ ਵਲੌਗ 'ਚ ਦਿਖਾ ਦਾਂਗੀ ਜਦੋਂ ਮਤਲਬ ਇੱਥੇ ਪੇਂਟ ਸ਼ੁਰੂ ਹੋਏਗਾ। ਹਜੇ ਪਹਿਲਾਂ ਅਸੀਂ ਜਸਟ ਟਰਾਈ ਲਈ ਸੀ ਇਹਦੀ, ਤਾਂ ਇਹ ਜੋ ਮੈਂ ਵੀਡੀਓ ਦੇ ਵਿੱਚ, ਜੋ ਮੈਂ ਫੋਟੋ ਦੇ ਵਿੱਚ, ਜੋ ਮੈਂ ਸਾਹਮਣੇ ਦੇਖਿਆ ਸੀ, ਪਰ ਇਹਦੀ ਉਹ ਲੁੱਕ ਨਿਕਲ ਕੇ ਨਹੀਂ ਆਈ। ਇਹਦੇ ਨਾਲ ਜਿਹੜੀ ਲਾਈਟ ਆ ਉਹ
ਨਹੀਂ, ਜਦੋਂ ਆਪਾਂ ਉਹ ਵੀਡੀਓਜ਼ ਦੇ ਵਿੱਚ ਦੇਖ ਰਹੇ ਹਾਂ, ਹੋਰ ਕਿਤੇ ਦੇਖ ਰਹੇ ਹਾਂ ਤਾਂ ਬਹੁਤ ਵਧੀਆ ਲੱਗਦਾ।
ਨਾ
ਜਦੋਂ ਆਪਣੇ ਘਰੇ ਲੱਗਿਆ ਫਿਰ ਆਪਾਂ ਨੂੰ ਲੱਗਿਆ ਨਹੀਂ, ਇਹ ਕੁਝ ਡਾਰਕ ਹੈ, ਇੱਥੇ ਜਿਹੜੀ ਰੋਸ਼ਨੀ ਉਹ ਘੱਟ ਜੂਗੀ।
ਇਹਦੀ ਰੋਸ਼ਨੀ ਘੱਟ ਵੀ ਗਈ ਹੈ ਜਿੱਦਣ ਦਾ ਆਪਣੀ ਪੁੱਟੀ ਹੋਈ ਸੀ ਵਾਈਟ
ਹਾਂ, ਬਾਕੀ ਬਾਕੀ ਲਾਈਟਾਂ ਦੇਖੋ ਫਿੱਟ ਕਰਤੀਆਂ ਨੇ, ਜਿੱਦੇ ਚੱਲ ਪਈਆਂ ਤਾਂ ਰੋਸ਼ਨੀ ਨੇ ਆਪਣੇ ਵਧਾ ਦੇਣੀ ਹੈ। ਤੇ ਕੰਮ ਦੇਖ ਦੇਖ ਕੇ ਐਂ ਲੱਗਦਾ ਜਿਵੇਂ ਜੰਜਾਲ ਹੁੰਦਾ। ਦੇਖੋ ਦੇਖੋ, ਤੇ
ਖਿਲ ਰਿਹਾ ਪਿਆ। ਬਾਕੀ ਹੁਣ ਜਿਵੇਂ ਇਹਦੇ 'ਚ ਜਿਹੜਾ ਵੀ ਪੇਂਟ ਹੋਏਗਾ ਉਹ ਤੁਹਾਨੂੰ ਜਦੋਂ ਇੱਧਰ ਪੇਂਟ ਹੋ ਗਿਆ ਫਿਰ ਦੇਖਣ ਨੂੰ ਮਿਲੂਗਾ ਕਿ ਅਸੀਂ ਹੁਣ ਕਿਹੜਾ ਪੇਂਟ ਡਿਸਾਈਡ ਕੀਤਾ, ਕਿਹੜਾ ਕਲਰ ਡਿਸਾਈਡ ਕੀਤਾ। ਇਹਨੂੰ ਹੁਣੇ ਸਾਡਾ ਨਾ ਛੱਬੀ ਸੌ ਰੁਪਈਆ ਖਰਾਬ ਗਿਆ, ਦੁੱਖ ਤਾਂ ਲੱਗਦਾ, ਪਰ ਉਹ ਕਹਿੰਦੇ ਹੁੰਦੇ ਨਾ ਘਰ ਜ਼ਿੰਦਗੀ 'ਚ ਇੱਕੋ ਵਾਰੀ ਬਣਦਾ, ਤੇ ਐਡੇ ਤਾਂ ਅਸੀਂ ਵੀ ਹਾਂ ਇਸ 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 ਰੂਮ ਵਾਸਤੇ ਅਸੀਂ ਨਾ ਚਾਰ ਕਿਲੋ ਦੀ ਬਾਲਟੀ ਲਿਆਏ ਕਿ ਟਰਾਈ ਮਤਲਬ ਦੇਖ ਲਈਏ ਲਗਾ ਕੇ।
ਪਰ ਫਿਰ ਵੀ ਆਪਾਂ ਚਾਰ ਕਿਲੋ ਲਿਆਏ, ਵੀਹ ਲੀਟਰ ਦੀ ਬਾਲਟੀ ਲੈ ਕੇ ਆਏ, ਇਹ ਵੀ ਤਾਂ ਬਹੁਤ ਵੱਡੀ ਗੱਲ ਹੈ।
ਤੇ ਚਲੋ ਕੋਈ ਗੱਲ ਨਹੀਂ, ਕਹਿੰਦੇ ਜ਼ਿੰਦਗੀ 'ਚ ਘਾਟੇ ਵਾਧੇ ਚੱਲਦੇ ਰਹਿੰਦੇ ਨੇ।
ਤੇ ਆਹ ਸਾਡਾ ਹੋ ਗਿਆ ਇੱਧਰ ਵਾਸ਼ਿੰਗ ਏਰੀਆ, ਇਹ ਵੀ ਸਾਰਾ ਪੁੱਟੀ ਹੋ ਗਈ ਹੈ ਹੁਣ। ਦੇਖੋ ਪਹਿਲਾਂ ਕਿਵੇਂ ਗੰਦਾ ਜਿਹਾ ਲੱਗਦਾ ਹੁੰਦਾ ਸੀਗਾ, ਤੇ ਇਹ ਸਾਰਾ ਸਾਫ਼ ਹੋ ਗਿਆ।
ਇੱਧਰ ਵੀ ਆਪਣਾ ਜਾਲੀ ਵਾਲਾ ਡੋਰ ਲੱਗ ਚੁੱਕਿਆ,
ਜਾਲੀ ਵਾਲਾ ਦਰਵਾਜ਼ਾ। ਤੇ ਇਹ ਜਿਹੜਾ ਉਰੇ ਦਿਖ ਰਿਹਾ ਆਹ ਜਾਲੀ, ਇਹਦਾ ਵੀ ਅਸੀਂ ਸੋਚ ਰਹੇ ਹਾਂ, ਸਾਨੂੰ ਬੰਦੇ ਨੇ ਥੋੜ੍ਹਾ ਜਿਹਾ ਆਈਡੀਆ ਦਿੱਤਾ ਭਾਈ ਨੇ, ਤੇ ਇਹਦਾ ਸਰਪ੍ਰਾਈਜ਼ ਮਿਲੇਗਾ ਉਹਨੇ ਲੱਗੂਗਾ, ਫਿਰ ਉਹ ਸਰਪ੍ਰਾਈਜ਼ ਸਾਰਾ ਉਹ ਆਪਣੇ ਆਪ ਬਣ ਕੇ ਆਊਗਾ।
ਇਹਦਾ ਵੀ ਤੁਹਾਨੂੰ ਸਰਪ੍ਰਾਈਜ਼ ਮਿਲੇਗਾ।
ਹਾਲੇ ਤਾਂ ਇਹਨੂੰ ਆਪਾਂ ਫਿਲਹਾਲ ਐਂ ਛੱਡਦੇ ਹਾਂ ਹਾਲੇ, ਤੇ ਦੇਖਦੇ ਹਾਂ ਥੋੜ੍ਹੇ ਟਾਈਮ ਬਾਅਦ ਇਹਨੂੰ ਕਰਾਵਾਂਗੇ ਸੈੱਟ।
ਹਾਂ, ਇਹ ਆਪਾਂ ਮੇਨ ਰੱਖਿਆ ਜੀ ਵੈਂਟੀਲੇਸ਼ਨ ਦੀ, ਵੈਂਟੀਲੇਸ਼ਨ ਬਹੁਤ ਜ਼ਰੂਰੀ ਹੈ। ਇਹਦੇ ਇੱਥੋਂ ਸਿੱਧੀ ਆਹ ਦੇਖ ਸਕਦੇ ਹੋ ਤੁਸੀਂ ਵਿੰਡੋ।
ਜੇ ਦਰਵਾਜ਼ਾ ਖੋਲ੍ਹ ਦਈਏ ਅਸੀਂ, ਤੇ ਦਰਵਾਜ਼ਾ ਖੋਲ੍ਹ ਦਈਏ ਤਾਂ ਮੈਂ ਕਹਿੰਦਾ ਵੀ ਕੂਲਰ ਤਾਂ ਐਂ ਚੱਲਦਾ ਸਿੱਧਾ।
ਹੂੰ ਦਿਨੇ ਤਾਂ ਆਪਾਂ ਦਰਵਾਜ਼ਾ ਖੋਲ ਸਕਦੇ ਹਾਂ, ਸਾਡੀ ਪੈਲੀ ਹੈ ਪਿੱਛੇ, ਆਰਾਮ ਨਾਲ ਬਹਿ ਸਕਦੇ ਹਾਂ ਆਪਾਂ, ਕੋਈ ਚੱਕਰ ਨਹੀਂ, ਕਿਉਂਕਿ ਆਪਣੇ ਬਹੁਤ ਉੱਚਾ ਇੱਧਰੋਂ ਘਰ, ਆਰਾਮ ਨਾਲ ਵੈਂਟੀਲੇਸ਼ਨ ਹੋ ਸਕਦੀ। ਇੱਧਰ ਸਾਡੇ ਰੂਮ ਦੀ ਵਿੰਡੋ ਹੈ, ਇੱਧਰੋਂ ਵੈਂਟੀਲੇਸ਼ਨ ਹੋ ਜਾਏਗਾ।
ਹੂੰ।
ਇੱਧਰ ਸਾਡੇ ਬੈੱਡਰੂਮ ਦਾ ਇਹ ਦਰਵਾਜ਼ਾ ਹੈ ਜਾਲੀ ਵਾਲਾ, ਗਰਮੀ ਦੇ ਵਿੱਚ ਇਹੀ ਲੱਗੂਗਾ, ਮਤਲਬ ਉਹ ਬੰਦ ਰਹੂਗਾ ਤਾਂ ਵੀ ਵੈਂਟੀਲੇਸ਼ਨ ਹੋਣੀ। ਇਹਨੂੰ ਆਪਾਂ ਖੋਲ ਕੇ ਕੰਮ ਕਰ ਲਿਆ, ਜਿਵੇਂ ਕੱਪੜੇ ਧੋਣੇ ਨੇ ਜਾਂ ਆਪਣਾ ਵਾਸ਼ਿੰਗ ਏਰੀਆ, ਤੁਹਾਨੂੰ ਪਤਾ ਸਾਰਾ ਦਿਨ ਵਾਸ਼ਿੰਗ ਏਰੀਆ 'ਚ ਕਾਫੀ ਕੰਮ ਰਹਿੰਦੇ ਨੇ।
ਤੇ ਬਾਕੀ ਦੇਖਦੇ ਹਾਂ, ਤਾਰਾਂ ਤੂਰਾਂ ਆਪਣੀਆਂ ਪੈ ਚੁੱਕੀਆਂ। ਸਵਿੱਚ ਜੋ ਵੀ ਆਪਣੇ ਲੱਗੇ ਨੇ ਉਹ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ ਕਿਹੜੇ ਲਵਾਏ ਨੇ ਆਪਾਂ। ਇਹ ਵੀ ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ। ਜੀ ਜੇ ਡੇਲੀ ਡੇਲੀ ਅਸੀਂ ਤੁਹਾਡੇ ਲਈ ਵਲੌਗ ਬਣਾਉਣਾ ਹੈ।
ਇਹਦੀ ਲੁੱਕ ਤਾਂ ਉਹ ਨਿਕਲ ਕੇ ਆਊਗੀ ਜਦੋਂ ਸਾਰਾ ਪੇਂਟ ਹੋ ਜਾਊਗਾ ਨਾ, ਤੇ ਸਾਰਾ ਕੁਝ ਪਤਾ ਲੱਗੂਗਾ।
ਹਾਂ, ਫਿਰ ਪਤਾ ਲੱਗੂਗਾ।
ਤੇ ਆਹ ਸਾਰੇ ਡੋਰਾਂ ਨੂੰ ਸਨਮਾਈਕਾ ਲੱਗਿਆ ਹੋਇਆ ਤੇ ਬਾਕੀ ਚੱਲੀ ਜਾ ਰਿਹਾ ਕੰਮ, ਸਮਾਨ ਸਾਰਾ ਪਿਆ ਦੇਖੋ। ਆਪਣੇ ਸੰਦ ਜਿਹੜੇ ਨੇ ਸਾਰੇ ਸਾਂਭ ਕੇ ਗਏ ਹੋਏ ਨੇ ਮਿਸਤਰੀ। ਤੇ ਬਾਕੀ ਵੇਟ ਕਰ ਰਹੇ ਹਾਂ ਜੀ ਕਦੋਂ ਕੰਪਲੀਟ ਹੋਊ, ਕਦੋਂ ਨਹੀਂ ਹੋਊ।
ਬਹੁਤ ਵੇਟ ਆ ਹੁਣ ਤਾਂ ਕਿ ਜੀ ਅੱਕ ਗਿਆ ਹੁਣ ਤਾਂ।
ਹਾਂ,
ਇੱਧਰ ਹਜੇ ਉਹ ਰਹਿੰਦੀ ਭਰਨੀ ਹੈ ਤਰ, ਤੇ ਇੱਥੇ ਕਹਿੰਦੇ ਉਹ ਗਰਾਊਂਡ ਭਰਨਾ ਹਜੇ।
ਉਹ ਰੱਖਿਆ ਹੋਇਆ ਪੇਂਟ। ਹਾਂ, ਗਰਾਊਂਡ ਭਰਨਾ।
ਹੂੰ, ਦੋਨਾਂ ਬਾਥਰੂਮਾਂ 'ਚ ਨੀਚੇ ਗਰਾਊਂਡ ਭਰਨ ਵਾਲਾ ਹਜੇ।
ਹਾਂ, ਭਰਨ ਵਾਲਾ ਰਹਿੰਦਾ, ਭਰ ਦੇਣਗੇ ਉਹ ਤਾਂ, ਸਾਰਾ ਕੁਝ ਕਰ ਦੇਣਗੇ ਆਪਣੇ ਵੱਲੋਂ ਇਹ ਸਾਰਾ ਕੁਝ, ਕਿਉਂਕਿ ਫਿਨਿਸ਼ ਕਰਕੇ ਦੇਣਗੇ। ਹਾਲੇ ਤਾਂ ਜੰਜਾਲ ਜਿਹਾ ਹੀ ਲੱਗ ਰਿਹਾ, ਹਾਲੇ ਤਾਂ ਐਂ ਲੱਗਦਾ ਵੀ ਕਦੋਂ ਇਹ ਲਾਈਟਾਂ ਵਾਲਾ ਕੰਮ ਕਦੋਂ ਕੰਪਲੀਟ ਹੋਊਗਾ।
ਭਾਜੀ ਕਹਿ ਕੇ ਗਏ ਨੇ ਉਹ ਦਰਵਾਜ਼ੇ ਵਾਲੇ, ਕਹਿੰਦੇ ਸਵੇਰੇ ਉਹ ਲਿਆ ਦਿਓ ਜਿਹੜਾ ਆਪਣਾ ਦਰਵਾਜ਼ੇ ਦੇ ਵਿੱਚ ਡਿਜ਼ਾਈਨ ਦੇਣਾ ਹੈ। ਕੈਮਰਾ ਦੇਖੋ ਤੁਹਾਡਾ ਕਿੱਧਰ ਜਾ ਰਿਹਾ, ਤੁਸੀਂ ਮੇਰੇ ਵੱਲ ਧਿਆਨ।
ਅੱਛਾ, ਹਾਂ ਹਾਂ, ਕਿਹੜਾ ਡਿਜ਼ਾਈਨ ਦੇਣਾ?
ਜਿਹੜਾ ਵਿੱਚ ਆਪਾਂ ਨੇ ਡਿਜ਼ਾਈਨ ਕਰਵਾਇਆ ਉਹਦੀ ਪੱਟੀ ਲਿਆ ਦਿਓ ਕਹਿੰਦੇ ਸਵੇਰੇ।
ਅੱਛਾ,
ਕਹਿੰਦੇ ਜੇ ਤੁਸੀਂ ਉਹ ਕਰਨਾ ਪੇਂਟ ਕਰਨਾ ਵਿੱਚ ਮਾਰ ਕੇ, ਮੈਂ ਕਿਹਾ ਨਹੀਂ, ਉਹ ਚੀਜ਼ ਨਹੀਂ ਵਧੀਆ ਲੱਗਣੀ।
ਮੈਂ ਕਹਿੰਦਾ ਉਹ ਵੀ ਠੀਕ ਹੈ ਯਾਰ।
ਨਹੀਂ, ਉਹ ਕਹਿੰਦੇ ਉਹ ਲੁੱਕ ਨਹੀਂ ਆਉਣੀ ਵਧੀਆ।
ਮੈਂ ਕਹਿੰਦਾ ਵੀ ਉਹ ਜ਼ਿਆਦਾ ਨਾ ਜੇ ਆਪਾਂ ਟੀ ਪੁਆਇੰਟ ਟੀ ਪੱਤੀ ਲਾਤੀ ਆਪਾਂ ਨੇ, ਕੱਲ੍ਹ ਉਹਦਾ ਰੰਗ ਰੁੰਗ ਉੜ ਗਿਆ ਨਾ, ਬਹੁਤ ਬੇਕਾਰ ਲੱਗੂ ਫੇਰ ਆਪਾਂ ਲਾ।
ਉਹ ਮੈਂ ਪੁੱਛਿਆ ਸੀ, ਮੈਂ ਕਿਹਾ ਤੁਸੀਂ ਦੱਸੋ ਵੀ ਤੁਸੀਂ ਕਿਹੜੀ ਚੀਜ਼ ਲੈ ਸਾਨੂੰ ਉਹ ਦੱਸ ਦਿਓ ਕਿ ਕਿਹੜੀ ਵਧੀਆ। ਕਹਿੰਦੇ ਮੈਂ ਤਾਂ ਕਹੂੰਗਾ ਪੱਟੀ ਲਵਾ ਲਓ।
ਅੱਛਾ,
ਮੈਂ ਕਿਹਾ ਫੇਰ ਜੋ ਕਹੋਗੇ ਉਹੀ ਸਹੀ ਹੈ।
ਤੇ ਹਾਲੇ ਆਹ ਰੂਮ ਸਾਡਾ ਦੇਖੋ, ਇਹ ਇੱਕ ਪਾਸਾ ਇਹਦਾ ਕੀਤਾ ਹੈ, ਹਾਲੇ ਚੋਬੜ ਖਾਬੜ ਬਹੁਤ ਹੈ, ਹਾਲੇ ਦੋ ਕੋਟ ਵੱਜਣਗੇ ਫਿਰ ਇਹ ਸਾਰਾ ਕਲੀਅਰ ਹੋਊਗਾ।
ਛੋਟਾ ਜਿਹਾ ਰੂਮ ਟੂਰ ਦੇ ਹੋਮ ਟੂਰ ਦੇ ਦਿੱਤਾ ਛੋਟਾ ਜਿਹਾ ਘਰ ਦਾ,
ਤੇ ਆਹ ਯੋਗੇਸ਼ਵਰ ਦੇਖੋ ਖਾਣਾ ਬਣਾਉਂਦਾ ਹੋਇਆ, ਨਾਲ ਗੇਮ ਖੇਡ ਰਿਹਾ ਇਹ।
ਨਾਲ ਗੇਮ ਖੇਡਦਾ ਹੋਇਆ। ਦਾਲ ਧਰੀ ਹੋਈ।
ਇਹ ਉਸਤਾਦ, ਇਹ ਵੈਸੇ ਹੈ ਤਾਂ ਚੇਲਾ, ਪਰ ਇਹ ਇਹ ਆਪਣੇ ਨੂੰ ਉਸਤਾਦ ਕਹਾਉਂਦਾ ਹੈ। ਯੋਗੇਸ਼ਵਰ?
ਓਏ ਤਾਂ ਗੇਮ ਚੱਲ ਰਹੀ ਹੈ ਤਾਂ ਉਹਦੀ ਦੇਖੀ ਗੇਮ ਚੱਲ ਰਹੀ ਹੈ।
ਅੱਛਾ, ਜੋਸ਼ ਚ ਹੈ ਉਹ, ਜੋਸ਼ ਚ ਹੈ। ਤੇ ਆਹ ਦੇਖੋ ਨਾ, ਲੰਬੀ ਆ ਉਹਦੇ ਨਾਲੋਂ ਯਾਰ।
ਹਾਂ, ਬਸ ਉਹੀ ਗਲਤ ਆ ਗਈ ਇੱਧਰ। ਫਿਰ ਉਹਨੂੰ ਲਾਣੀ ਨਹੀਂ ਨਾ ਚਾਹੀਦੀ ਦੇਖ ਕੇ।
ਹੂੰ, ਤੇ ਇੱਧਰ ਤਾਂ ਕੁਝ ਵੀ ਨਹੀਂ, ਤਾਂ ਸਾਰਾ ਕੁਝ ਓਕੇ ਹੀ ਹੈ।
ਆ ਵੀ ਸਹੀ ਹੈ।
ਹਾਂ,
ਉਹ ਕਹਿੰਦੇ ਹਨ।
ਲਓ ਜੀ, ਤੇ ਸਾਨੂੰ ਘਰ ਦਿਖਾਉਂਦੇ ਦਿਖਾਉਂਦੇ ਸਾਨੂੰ ਜੋਸ਼ ਚੜ ਗਿਆ, ਕਹਿੰਦੀ ਮੈਂ ਘਰ ਦੀ ਸਫਾਈ ਕਰ ਦਿੰਦੀ ਆ।
ਮੈਂ ਕਿਹਾ ਚਲੋ ਆ ਪਿਆ ਖਲਾਰਾ ਜਿਹਾ ਥੋੜਾ ਜਿਹਾ ਇਕੱਠਾ ਕਰ ਦਿੰਦੇ ਆ, ਫਿਰ ਉਹਨਾਂ ਨੂੰ ਸੌਖਾ ਹੋ ਜਾਏਗਾ।
ਵਾਕਈ ਆ ਦੇਖੋ ਸਾਫ਼ ਜਿਹਾ ਕੀਤਾ ਥੋੜ੍ਹਾ ਜਿਹਾ, ਵਧੀਆ ਜਿਹਾ ਲੱਗਣ ਲੱਗ ਪਿਆ। ਨਹੀਂ ਤਾਂ
ਇੱਕ ਬਾਈ ਵਿਚਾਰਾ ਜਿਹੜਾ ਆਪਣਾ ਕਾਰਪੈਂਟਰ ਆਉਂਦੇ ਨੇ ਵੀਰੇ
ਹੂੰ ਉਹ ਕਹਿੰਦਾ ਸੀ ਸਫਾਈ 'ਚ ਕੰਮ ਕਰਨਾ ਵਧੀਆ ਲੱਗਦਾ।
ਸਫਾਈ 'ਚ, ਉਹ ਨੰਗੇ ਪੈਰੀ ਵਿਚਾਰਾ ਕੰਮ ਕਰਦਾ, ਉਹਨੇ ਚ- ਕਦੇ ਵੀ ਜੁੱਤੀ ਨਹੀਂ ਪਾਈ ਹੁੰਦੀ।
ਹਾਂ, ਉਸ ਪਹਿਲਾਂ ਉਹ ਪਹਿਲੇ ਦਿਨ ਆਇਆ, ਕਹਿੰਦਾ ਮੈਂ ਥੋੜ੍ਹਾ ਫਟਾਫਟ ਮਾਰਦਾ, ਉਹਨੇ ਵਾਈਪਰ ਜੇ ਮਾਰ ਕੇ ਸਾਰਾ ਬਾਹਰ ਕੱਢਤਾ, ਫਿਰ ਸਫਾਈ ਜਿਹੀ ਕਰਕੇ ਕਹਿੰਦਾ।
ਹਾਂ, ਫਿਰ ਕਹਿ ਕੇ ਵੀ ਜਾਂਦੇ ਰਾਤ ਨੂੰ, ਕਹਿੰਦੇ ਸਫਾਈ ਕਰਿਓ।
ਹਾਂ ਹਾਂ
ਫਿਰ ਮੈਨੂੰ ਐ ਕਿ ਚੱਲ ਸਫਾਈ ਕਰ ਹੀ ਦਿੰਦੇ ਆ।
ਨਾ ਹਾਂ,
ਬਾਕੀ ਘਰ ਨਵਾਂ ਬਣ ਰਿਹਾ ਤੇ ਐਂ ਜਦੋਂ ਗੰਦਾ ਜਿਹਾ ਦਿਖਦਾ ਨਾ, ਮੱਲੋ ਮੱਲੀ ਦਿਲ ਹੀ ਕਰਨ ਲੱਗ ਪੈਂਦਾ ਵੀ ਸਾਫ਼ ਕਰ ਦਈਏ।
ਬਾਅਦ ਚ ਭਾਵੇਂ ਹੋਏ ਨਾ, ਉਹੀ ਗੱਲ, ਸਾਰੀ ਉਮਰ ਲੋਕਾਂ ਦੇ ਘਰ ਪੂੰਝਦੇ ਲੰਘ ਚੱਲੀ ਹੈ, ਜਦੋਂ ਆਪਣੇ ਘਰ ਦੀ ਵਾਰੀ ਆਈ ਹੈ ਤੇ ਹੁਣ ਲੱਤਾਂ ਪੈਰ ਨਹੀਂ ਚੱਲਦੇ ਹੈਗੇ। ਹੋਰ ਜਿੰਨਾ ਅਸੀਂ ਕਦੋਂ ਦੇ, ਅੱਜ ਤੋਂ ਅਠਾਰਾਂ ਉੱਨੀ ਸਾਲ ਹੋ ਗਏ ਸਾਨੂੰ ਕਿਰਾਏ ਤੇ ਰਹਿੰਦੇ ਆ, ਤੇ ਅਸੀਂ ਜਿੱਥੇ ਵੀ ਰਹੇ ਆ ਸਾਰੇ ਮੈਨੂੰ ਲੱਗਦਾ ਸਾਡੇ ਭੈਣ ਭਰਾ ਵੀਡੀਓ ਵੀ ਵੇਖਦੇ, ਉਹਨਾਂ ਨੂੰ ਪਤਾ ਕਿ ਅਸੀਂ ਕਿੰਨੀ ਸਫਾਈ ਨਾਲ ਰਹਿੰਦੇ ਰਹੇ ਹਾਂ, ਹਨਾ। ਤੇ ਹੁਣ ਕਈ ਵਾਰ ਐਂ ਲੱਗਦਾ ਕਿ ਆਪਣਾ ਘਰ ਬਣਿਆ ਤੇ ਹੁਣ ਸਾਡੇ ਜਿਹੜੇ ਹੱਡ ਪੈਰ ਨੇ ਉਹ ਕੰਮ ਕਰਨੋਂ ਬੰਦ ਕਰ ਚੱਲੇ ਨੇ। ਹੁਣ ਬਸ ਮਾੜਾ ਮੋਟਾ ਹੀ ਝਾੜੂ ਪੋਚਾ ਬਸ ਮਾੜੇ ਮੋਟੇ ਕਰਨ ਜੋਗੇ ਰਹਿ ਜਾਣਾ, ਜ਼ਿਆਦਾ ਡੀਪ।
ਆਹ ਦਾਗ ਜੇ ਕਾਹਦੇ ਲੱਗ ਗਏ ਇਹ?
ਇਹ ਉਹ ਲੱਗੀ ਹੋਈ ਹੈ ਜਿਹੜੀ ਗੂੰਦ ਜੀ ਹੈ।
ਹਾਂ, ਗੂੰਦ ਹੀ ਹੈ। ਹਾਂ।
ਆ ਮੈਨੂੰ ਥੈਲਾ ਦੋ, ਮੈਂ ਪਾ ਦਾਂ। ਆਪਣਾ ਡਸਟਬਿਨ ਵੀ ਬਾਹਰ ਪਿਆ, ਇਹ ਚੈੱਕ ਕਰਕੇ ਪਾਇਓ, ਉਹਨਾਂ ਦੀ ਕੋਈ ਚੀਜ਼ ਨਾ ਵਿੱਚ ਤੁਰ ਜੇ। ਇੱਕ ਅੱਗੇ ਕਬਜ਼ਾ ਨਹੀਂ ਲੱਭਿਆ ਉਹਨਾਂ ਦਾ ਅੱਗੇ।
ਪਹਿਲਾਂ ਇੱਕ ਚਲ ਮੈਂ ਲਿਆਉਣਾ ਫਿਰ,
ਆ ਤੇ ਇਹਨੇ ਪਟਾਕਿਆਂ ਵਾਲੇ ਡੱਬੇ ਨੂੰ ਫਤਿਹ ਨੇ ਤਾਂ ਖੁਸ਼ ਹੋ ਜਾਣਾ, ਮੰਮਾ ਪਟਾਕੇ ਲਿਆਂਦੇ ਨੇ। ਤੇ ਮੈਨੂੰ ਆਹ ਥੈਲਾ ਪਿਆ ਘਰ ਉਦੋਂ ਪਿਆ ਇਹਦੇ ਵਾਲਾ, ਪੀਓਪੀ ਵਾਲਾ।
ਮੈਂ ਲਿਆਉਣਾ।
ਹੂੰ
ਤੇ ਲਓ ਜੀ, ਆਹ ਥੈਲੇ 'ਚ ਪਾਉਣ ਲੱਗ ਪਏ।
ਕੱਲ ਤੁਸੀਂ ਆਹ ਸਿੱਟਿਆ ਸੀ ਪੂਰਾ ਜਿਹਾ ਸਾਰਾ
ਉਹ ਤਾਂ ਸਿੱਟਿਆ ਸੀਗੇ ਆਈ ਆ। ਤੇ ਬਾਕੀ ਅੱਜ ਸਾਫ਼ ਕਰ ਦੋ, ਕੱਲ ਇੰਨਾ ਫੇਰ ਨਿਕਲ ਆਊਗਾ।
ਨਾ? ਇਹਨਾਂ ਦੀ ਹੋ ਗਈ
ਬਸ ਹੁਣ ਸਾਰੇ ਸਾਫ਼ ਹੋ ਗਏ, ਬਸ ਆਹੀ ਕਮਰੇ ਜਦੋਂ ਇਹ ਜੇ ਰੇਗਮਾ ਫਿਰੂਗਾ ਫਿਰ ਇੱਥੇ ਸੀਮਿੰਟ ਜਿਹਾ ਗਿਰੂਗਾ, ਬਾਕੀ ਤਾਂ ਕੋਈ ਲੋੜ ਨਹੀਂ ਹੈਗੀ।
ਨਹੀਂ? ਆ ਦਰਵਾਜ਼ਿਆਂ ਦਾ ਵੀ ਨਿਬੜ ਗਿਆ ਕੰਮ ਸਾਰਾ, ਸਰਮਾਈਕਾ ਲੱਗਣਾ ਬਾਕੀ।
ਹਾਂ,
ਉਹਨਾਂ ਨੇ ਜਿਹੜਾ ਰਗੜਨੇ ਰੁਗੜਨੇ ਉਹਨੂੰ ਰਗੜਦੇ ਨੇ ਸਾਰੇ।
ਮਾੜੇ ਮੋਟੇ ਹੁਣ ਹੋਊਗਾ, ਜ਼ਿਆਦਾ ਨਹੀਂ ਹੁੰਦਾ।
ਉਹ ਮਾੜਾ ਮੋਟਾ ਹੋਊਗਾ।
ਲੋ ਜੀ, ਸਾਰਾ ਘਰ ਐ ਸਾਫ਼ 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 ਦਿਖਣ ਲੱਗ ਪਿਆ। ਜਿਹੜਾ ਉੱਬੜ ਖਾਬੜ ਸਾਰਾ ਸੀਗਾ ਖਤਮ ਹੋ ਗਿਆ, ਸਾਰੀ ਕਲੈਰਿਟੀ ਆ ਜਾਊਗੀ।
ਡਸਟਬਿਨ ਲਿਆ ਕੇ ਦਿੱਤਾ ਹੱਥ 'ਚ, ਭਾਵੇਂ ਮੇਰੇ ਕਿੱਲ ਵੱਜੇ ਕੋਈ।
ਐ ਨਹੀਂ ਵੱਜਦਾ ਕਿੱਲ। ਲਓ ਜੀ, ਪਰਨ ਪਰਨਾ ਜਿਹੜਾ ਹੈਗਾ ਉਹ ਮੈਂ ਆਪ ਬੰਨਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਪਰਨਾ ਮੈਨੂੰ ਕਿਵੇਂ ਲੱਗ ਰਿਹਾ। ਤੇ ਠੰਡ ਹੋ ਗਈ ਹੈ ਤੇ ਮੈਨੂੰ ਲੱਗਿਆ ਵੀ ਥੋੜ੍ਹਾ ਜਿਹਾ ਪਰਨਾ ਬੰਨ੍ਹ ਕੇ ਜਾਈਏ, ਥੋੜ੍ਹਾ ਗਰਮ ਰਹਿੰਦਾ।
ਤੁਸੀਂ ਡੈਡੀ ਵਰਗੇ ਲੱਗ ਰਹੇ ਹੋ।
ਅੱਛਾ,
ਅਵਤਾਰ ਦੇ ਡੈਡੀ ਇਹਦੇ ਕੁਲਵਿੰਦਰ ਤੇ ਅਵਤਾਰ ਸੇਮ ਡੈਡੀ ਵਰਗੇ ਲੱਗਦੇ ਨੇ।
ਹਾਂ,
ਕੁਲਵਿੰਦਰ ਵਰਗੇ ਵੀ ਲੱਗ ਰਹੇ ਹੋ ਤੇ ਡੈਡੀ ਵਰਗੇ ਵੀ ਲੱਗ ਰਹੇ ਹੋ।
ਮੜੰਗਾ ਤਾਂ ਖੈਰ ਸਾਰਿਆਂ ਦਾ ਮੈਚ ਕਰਦਾ।
ਹਾਂ, ਡੈਡੀ ਤੇ ਤੁਹਾਨੂੰ ਮੈਂ ਫੋਟੋ ਦਿਖਾਵਾਂਗੀ ਵੀਡੀਓ 'ਚ। ਅਵਤਾਰ ਦੇ ਡੈਡੀ ਬਹੁਤ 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 ਹੱਦ ਤੋਂ ਵੱਧ ਨਾਈਸ ਬੰਦੇ ਸੀ। ਚਲੋ ਅੱਜ ਉਹ ਦੁਨੀਆ 'ਚ ਨਹੀਂ ਹੈਗੇ, ਪਰ ਅੱਜ ਵੀ ਸਾਨੂੰ ਉਹਨਾਂ ਦੀ ਬੜੀ ਯਾਦ ਆਉਂਦੀ ਹੈ। ਹਾਂ, ਉਹਨਾਂ ਨੇ ਆਪਣਾ ਸਮਾਨ ਦੇਖੋ ਕਿੱਥੇ ਰੱਖਿਆ।
ਇਲੈਕਟ੍ਰੀਸ਼ੀਅਨ ਦਾ ਸਮਾਨ ਉਰੇ ਪਿਆ ਤੇ ਲੱਕੜ ਵਾਲੇ ਦਾ ਸਮਾਨ ਉਧਰ ਪਿਆ। ਚਲੋ ਬਈ, ਸਾਰਿਆਂ ਦਾ ਅੱਡ ਅੱਡ ਆਪਣਾ।
ਕਾਰਪੈਂਟਰ ਨੇ ਆਪਦਾ ਆਪਣੇ ਵੀਰਾਂ ਨੇ ਸਮਾਨ ਤਾਂ ਦੇਖੋ ਅੰਦਰ ਕਿੰਨਾ ਸਜਾ ਕੇ ਰੱਖਿਆ।
ਆਹ ਲੈ ਪੱਚਰ ਜੀ, ਆਹ ਫੜੋ, ਇਹਦੇ ਨਾਲ ਮਾਰੋ।
ਤੁਸੀਂ ਕਰੋ ਯਾਰ, ਮੈਂ ਤਾਂ ਥੱਕ ਗਈ, ਮੈਂ ਤਾਂ ਲੱਕ ਨਹੀਂ ਮੁੜਦਾ ਪਿਆ ਹੁਣ।
ਮੇਰਾ ਤਾਂ ਆਪਣਾ ਨਹੀਂ ਬੈਠਾ ਜਾਂਦਾ ਮੈਥੋਂ। ਤੇ ਲਓ ਜੀ, ਆਪਾਂ
ਮੈਂ ਬੈਠਾ ਨਹੀਂ ਜਾਂਦਾ ਕੀ ਬਣਨਾ ਸੀ। ਗਲਤ ਕੰਮ, ਗਲਤ ਕੰਮ, ਗਲਤ ਕੰਮ।
ਚੰਗੀ ਗੂੰਦ।
ਚਲੋ ਮਗਰੋਂ ਲੈ ਦਿਓ ਮੈਨੂੰ ਆਹ, ਔਰੇ ਵੀ ਹੈਗਾ।
ਸਹੀ ਗੱਲ ਹੈ।
ਪੱਚਰ ਜੀ ਦੇ ਦਿਓ, ਪੱਚਰ ਜੀ।
ਲਓ,
ਉਹ ਥੈਲਾ ਵੀ ਲਿਆ ਦਿਓ ਚੱਕ ਕੇ।
ਇਹ ਵੀ ਜੰਮੀ ਹੈ।
ਲੈ ਬਹੁਤ
ਇਹ ਬੜਾ ਜੰਮਿਆ। ਨਾ ਵੀ ਵਧੀਆ।
ਜ਼ਿਆਦਾ ਪਾਤਾ ਹੋਣਾ ਇਹ 'ਚ ਮੈਨੂੰ ਲੱਗਦਾ ਪੀਓਪੀ।
ਹੂੰ, ਬੜਾ ਜੰਮਿਆ ਪਿਆ। ਲਾਤੀ ਹੈ, ਪਰ ਤਿੱਖਾ ਨਹੀਂ ਹੈਗਾ।
ਉਹ ਲੈ ਲਾ, ਗਰਮਾਲਾ ਲੈ ਲਾ।
ਨਹੀਂ ਨਹੀਂ, ਦਰਵਾਜ਼ੇ ਨਹੀਂ ਹੁਣ।
ਆਹ ਤਾਂ ਆਰਾਮ ਨਾਲ ਨਿਕਲ ਗਿਆ। ਆਹ ਉਰੋਂ ਇੱਕ ਹੋਇਆ। ਚਲ।
ਇਹ ਥੋੜਾ ਤਰੀਕਾ ਵੀ ਹੁੰਦਾ ਮਾਰਨ ਦਾ ਪਰ।
ਹੂੰ
ਚਲੋ ਠੀਕ ਹੈ।
ਜਿਹੜੀ ਸਫਾਈ ਨਾਲ ਨਾਲ ਹੋ ਜਾਏ ਉਹ ਜ਼ਿਆਦਾ ਵਧੀਆ।
ਉਹ ਨਹੀਂ, ਗੰਦ ਘੱਟ ਪਏਗਾ।
ਆਹ ਦੇਖ ਉਰੇ ਪਿਆ ਤੁਹਾਨੂੰ, ਆਹ ਉਰੇ ਪਿਆ ਦੇਖ। ਇਹਨੂੰ ਇਹਨੂੰ ਕਰ। ਹੂੰ। ਇੱਧਰ ਨੂੰ ਕਰ ਆਪਣੇ। ਹਾਂ ਹਾਂ ਆਹ ਤਾਂ ਮਿੱਟੀ ਹੋਆ, ਇਹ ਤਾਂ ਸੀਮੈਂਟ ਜੜੀ।
ਆਹ ਰੱਖ ਲਓ, ਕਿਤੇ ਲੋੜ ਤਾਂ ਨਹੀਂ ਪੈਣੀ।
ਕੀ ਹੈ ਇਹ?
ਲੱਕੜ ਦੀ ਲੱਕੜੀ ਜਿਹੀ ਸੀ।
ਹੈਂ? ਸੁੱਟ ਪਰਾਂ। ਆ ਉਹ ਉਹਦੇ ਨਾਲ ਚੱਕ ਸੁਣ, ਉਹ ਦੇਖੋ ਪਿਆ, ਉਹ ਪਿੱਛੇ ਪਿਆ।
ਡਸਟਬਿਨ ਆਪਣਾ ਪਿਆ ਨਾ, ਉਹ ਲਿਆਓ ਨਾ।
ਹੂੰ ਹੂੰ ਹੂੰ।
ਆਹ ਬਾਹਰ ਪਿਆ ਜੀ ਪੌੜੀਆਂ ਕੋਲ।
ਚੱਲ ਮੈਂ ਲੈ ਕੇ ਆਉਣਾ।
ਪੌੜੀਆਂ ਕੋਲ ਰੱਖਿਆ ਮੈਨੂੰ ਲੱਗਦਾ। ਪੌੜੀਆਂ ਕੋਲ ਮੈਂ ਬਾਹਰ।
ਪੌੜੀਆਂ ਕੋਲ ਤਾਂ ਉਰੇ ਹੈ ਨਹੀਂ।